ਆਪਣੇ ਫਾਰਮ ਤੇ ਇਸ ਵਕਤ ਸੁਲਤਾਨ ਆ ਜੀ, ਜਿਹੜਾ ਸਭ ਤੋਂ ਫੇਵਰੇਟ ਆ ਸਾਡਾ। ਉਹ 48 ਇੰਚ ਆ ਜੀ ਉਹਦੀ, ਤੇ ਉਹਦੀ ਲੈਂਥ ਵੀ ਬਹੁਤ ਜ਼ਿਆਦਾ, ਸਾਰੇ ਜਦੋਂ ਵੀ ਉਹਨੂੰ ਕੋਈ ਵੀ ਦੇਖਦਾ ਤਾਂ ਉਹਦਾ ਦੀਵਾਨਾ ਹੋ ਜਾਂਦਾ।
ਹਾਂਜੀ ਹਾਂਜੀ। ਹੂੰ ਹੂੰ।
2-2.5 ਮਹੀਨੇ ਦਾ ਬੱਚਾ ਆਪਣਾ 30 ਤੋਂ 35 ਹਜ਼ਾਰ ਰੁਪਏ ਦਾ ਸੇਲ ਹੋ ਜਾਂਦਾ ਜੀ।
ਅੱਛਾ ਜੀ।
ਹਾਂਜੀ, ਇਹ ਕੱਪੜੇ ਬਹੁਤ ਘੱਟ ਮਿਲਣ ਵਾਲੀ ਕਿਸਮ ਆ ਜੀ, ਇਹਨੂੰ ਮੱਖੀ ਚੀਨੀ ਕਿਹਾ ਜਾਂਦਾ। ਪਾਕਿਸਤਾਨ 'ਚ ਜ਼ਿਆਦਾਤਰ ਮਿਲਦੀ ਹੈ ਜੀ, ਆਪਣੇ ਲੋਕਾਂ ਦੀ ਬੜੀ ਪਸੰਦ ਆ। ਮੁਰਗੀਆਂ ਤੋਂ ਇੱਕ ਤਾਂ ਜੀ ਔਰਗੈਨਿਕ ਆਂਡੇ ਸਾਨੂੰ ਮਿਲਦੇ ਨੇ, ਜੋ ਇਹਨਾਂ ਦੀ ਵੇਸਟੇਜ ਹੁੰਦੀ ਆ ਉਹਦੇ ਤੋਂ ਹੀ ਉਹਨਾਂ ਨੇ ਖਾ ਲੈਣਾ ਹੁੰਦਾ।
ਅੱਛਾ ਜੀ। ਹੂੰ ਹੂੰ।
ਦੂਜਾ ਇਹਨਾਂ ਦੇ ਕੋਈ ਚਿੱਚੜ ਵਗੈਰਾ ਜਾਂ ਜੂੰ ਵਗੈਰਾ ਉਹ ਉਹਨਾਂ ਨੇ ਨਹੀਂ ਪੈਣ ਦੇਣੀ, ਉਹ ਉਹਨਾਂ ਦੀ ਖੁਰਾਕ ਹੈਗੀ ਆ। ਇੱਕ ਤਾਂ ਬੱਕਰੀਆਂ ਨੂੰ ਬਿਮਾਰ ਹੋਣ ਤੋਂ ਬਚਾਉਂਦੇ ਨੇ, ਇੱਕ ਸਾਨੂੰ ਫ੍ਰੀ ਚ ਆਂਡੇ ਮਿਲ ਜਾਂਦੇ ਨੇ।
ਅੱਛਾ, ਠੀਕ ਹੈ, ਮਤਲਬ ਤੁਸੀਂ ਡਬਲ ਪ੍ਰੋਫਿਟ ਕਮਾ ਰਹੇ ਹੋ ਹੁਣ।
ਹਾਂਜੀ ਹਾਂਜੀ। ਨਹੀਂ, ਫੈਮਿਲੀ ਦੀ ਬਿਲਕੁਲ ਸਪੋਰਟ ਸੀ, ਪਰ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਸੀ ਕਿ ਬੱਕਰੀਆਂ ਰੱਖਣ ਲੱਗੇ ਨੇ ਤਾਂ ਉਹਨਾਂ ਨੇ ਜ਼ਰੂਰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਤੁਸੀਂ ਸਰਪੰਚ ਵੱਜਦੇ ਹੋ, ਤੁਸੀਂ ਬੱਕਰੀਆਂ ਵਾਲੇ ਵੱਜਣ ਲੱਗ ਜਾਓਗੇ।
ਹਾਂਜੀ।
ਪਰ ਸਾਨੂੰ ਪਤਾ ਸੀ ਕਿ ਅਸੀਂ ਕਰਨਾ ਤੇ ਲਗਨ ਦੇ ਨਾਲ ਕੰਮ ਕਰਨਾ।
ਅੱਛਾ ਜੀ। ਇੱਕ ਮੈਂ ਦੇਖ ਰਹੀ ਸੀ ਉਸ ਸਾਈਡ ਇੱਕ ਬੱਕਰੀ ਦੇ ਥਣ ਇੱਕ ਸਾਈਡ ਖਰਾਬ ਹੈ, ਤਾਂ ਉਹਨੂੰ ਤੁਸੀਂ ਅਲੱਗ ਨਹੀਂ ਕੀਤਾ ਉਸ ਬੱਕਰੀ ਨੂੰ?
ਹਾਂਜੀ। ਨਹੀਂ, ਉਹਦਾ ਟਰੀਟਮੈਂਟ ਹੋਇਆ ਵਾ ਜੀ, ਉਸ ਤੋਂ ਬਾਅਦ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਨਹੀਂ, ਉਹ ਲੱਗ ਰਿਹਾ ਸੀ ਜਿੱਦਾਂ ਬਹੁਤ ਹੋ ਗਿਆ।
ਹਾਂਜੀ, ਨਹੀਂ, ਉਹ ਇਹਦਾ ਇੱਕ ਥਣ ਖਰਾਬ ਹੋ ਗਿਆ ਸੀਗਾ, ਮਸਟਾਈਟਸ ਆ ਗਈ ਸੀਗੀ ਉਹ।
ਉਹ ਪੱਕਾ ਹੀ ਖਰਾਬ ਆ ਹੁਣ?
ਹਾਂਜੀ, ਉਹ ਪੱਕਾ ਖਰਾਬ ਹੋ ਗਿਆ ਸੀਗਾ।
ਅੱਛਾ, ਉਹਦਾ ਕੋਈ ਇਲਾਜ ਨਹੀਂ ਆ?
ਹਾਂਜੀ, ਉਹਦਾ ਇਲਾਜ ਨਹੀਂ ਹੈਗਾ ਤੇ ਪਰ ਬਸ ਉਹਦਾ ਟਰੀਟਮੈਂਟ ਪੂਰਾ ਹੋਇਆ ਵਾ ਜੀ, ਜਿੰਨਾ ਆਪਾਂ ਕਰ ਸਕਦੇ ਸੀ।
ਪੂਰਾ ਹੋਇਆ ਹੋਇਆ, ਠੀਕ ਹੈ।
ਹਾਂਜੀ।
ਜਿਵੇਂ ਹੁਣ ਕਹਿੰਦੇ ਨੇ ਨਾ ਕਿ ਲੋਕਾਂ ਦੇ ਸੈੱਲ ਸੁਲ ਘੱਟ ਜਾਂਦੇ ਨੇ, ਤਾਂ ਉਹ ਆਉਂਦੇ ਹੋਣੇ ਤੁਹਾਡੇ ਕੋਲ ਲੋਕ ਕਿ ਸਾਨੂੰ ਬੱਕਰੀ ਦਾ ਦੁੱਧ ਦੇ ਦਿਓ?
ਹਾਂਜੀ, ਬਹੁਤ ਆਉਂਦੇ ਨੇ।
ਜਦੋਂ ਸਟਾਰਟਿੰਗ ਕੀਤਾ ਸੀ, ਕੋਈ ਮੇਜਰ ਕੋਈ ਆਈ ਸੀ ਕੋਈ ਮੁਸ਼ਕਿਲ? ਤੁਸੀਂ ਕੀ ਸੋਚਦੇ ਹੋ ਕਿ ਯਾਰ ਮੈਂ ਤਾਂ ਗਲਤ ਕਰ ਲਿਆ ਇੱਥੇ ਆ ਕੇ? ਤੁਹਾਨੂੰ ਕਦੇ ਕੋਈ ਉਲਾਂਭਾ ਆਇਆ ਕਿ ਹਾਂ ਵੀ ਤੁਸੀਂ ਗਲਤ ਬੱਕਰਾ ਜਾਂ ਬੱਕਰੀ ਦੇ ਦਿੱਤੀ ਸਾਨੂੰ?
ਨਹੀਂ ਜੀ, ਬਿਲਕੁਲ ਨਹੀਂ।
ਤੁਹਾਡੇ ਕੋਲ ਰਿਕਾਰਡ ਰਵੇ, ਇਹਦਾ ਕੀ ਮਤਲਬ, ਵੈਸੇ ਕਿਉਂ ਰਹੇ? ਕਿਉਂਕਿ ਉਹ ਤਾਂ ਹੁਣ ਤੁਸੀਂ ਕਰਤਾ ਨਾ ਸੇਲ। ਬਾਕੀ ਇੱਕ ਤੁਸੀਂ ਕਹਿ ਰਹੇ ਸੀਗੇ ਕਿ ਆਪਾਂ ਰਿਕਾਰਡ ਵਾਲੀ ਬੁੱਕ ਹੈ ਇੱਕ, ਵੈਕਸੀਨੇਸ਼ਨ ਵਾਲੀ ਹੈ, ਤਾਂ ਤੁਸੀਂ ਆਪਣੇ ਇੱਕ ਬੰਦੇ ਨੂੰ ਕਿਹਾ ਕਿ ਇਹਨੂੰ ਸੇਫ ਜਗ੍ਹਾ 'ਤੇ ਰੱਖ ਦੀ, ਤਾਂ ਉਹ ਮਤਲਬ ਕਿ ਡਾਟਾ ਵਗੈਰਾ ਲੀਕ ਹੋ ਜਾਏਗਾ?
ਹਾਂਜੀ ਹਾਂਜੀ। ਨਵੇਂ ਨੌਜਵਾਨ ਬਹੁਤ ਕੰਮ 'ਚ ਆਉਣਾ ਚਾਹੁੰਦੇ ਨੇ, ਸਾਡੀ ਉਹਨਾਂ ਨੂੰ ਇੱਕ ਹੀ ਸਲਾਹ ਹੁੰਦੀ ਹੈ, ਜੇ ਤੁਸੀਂ 10 ਰੱਖਣੀਆਂ ਚਾਹੁੰਦੇ ਨੇ 5 ਰੱਖੋ, ਪਰ ਬਰੀਡ ਰੱਖੋ, ਤਜਰਬਾ ਆ ਜਾਊਗਾ ਜੀ।
ਹੂੰ
ਜੇ ਪਹਿਲਾਂ ਹੀ ਸਟਾਰਟਿੰਗ 'ਚ 10 ਲੈ ਲਈਆਂ, ਸਾਂਭਣ ਦਾ ਸਾਨੂੰ ਪਤਾ ਨਹੀਂ ਹੈਗਾ, ਤੇ ਫਿਰ ਉਹਦੇ 'ਚ ਨੁਕਸਾਨ ਹੁੰਦਾ।
ਹੂੰ
ਕੋਈ ਵੀ ਨਵਾਂ ਬੱਕਰੀ ਪਾਲਣ ਦੇ ਵਿੱਚ ਆਉਣਾ ਚਾਹੁੰਦਾ, ਉਹ ਸਾਡੀ ਰਾਏ ਲੈ ਸਕਦਾ।
ਹੂੰ ਹੂੰ
ਜਿਵੇਂ ਪ੍ਰੋਪਰ ਕਲਾਸਾਂ ਵਾਲਾ ਹਜੇ ਉਹ ਨਹੀਂ ਅਸੀਂ ਸਟਾਰਟ ਕੀਤਾ ਤੇ ਨਾ ਹਜੇ ਕਰਨ ਦਾ।
ਹੂੰ।
ਕਿਸੇ ਨੇ ਵੈਸੇ ਜਾਣਕਾਰੀ ਲੈਣੀ ਆ, ਉਹ ਇਹਨੂੰ ਅਸੀਂ ਫ੍ਰੀ ਦੇਵਾਂਗੇ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਜਤਿੰਦਰ Apni Kheti ਤੋਂ। ਤੁਸੀਂ ਮੇਰੇ ਪਿੱਛੇ ਬਹੁਤ ਸਾਰੀਆਂ ਬੱਕਰੀਆਂ ਦੇਖ ਰਹੇ ਹੋ। ਇਹ ਉਹ ਕਿਸਾਨ ਦੀਆਂ ਨੇ ਜਿਨ੍ਹਾਂ ਨੇ ਲੋਕਾਂ ਦੇ ਤਾਨਿਆਂ ਦੇ ਬਾਵਜੂਦ ਇਸ ਕਿੱਤੇ ਨੂੰ ਅੱਗੇ ਵਧਾਇਆ ਅਤੇ 65 ਬੱਕਰੀਆਂ ਤੋਂ ਸ਼ੁਰੂਆਤ ਕਰਕੇ 250 ਬੱਕਰੀਆਂ ਤੱਕ ਦਾ ਸਫ਼ਰ ਤੈਅ ਕੀਤਾ। ਅੱਜ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਉਹਨਾਂ ਨੇ ਆਪਣਾ ਜਿਹੜਾ ਇਹ 2.5 ਸਾਲਾਂ ਦਾ ਸਫ਼ਰ ਹੈ ਉਹਨੂੰ 4 ਗੁਣਾ ਕਿਵੇਂ ਅੱਗੇ ਵਧਾਇਆ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Apni Kheti ਤੇ।
ਤੁਹਾਡਾ ਵੀ ਸਾਡੇ ਫਾਰਮ ਤੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਠੀਕ ਹੈ ਜੀ। ਸਰ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਬਲਦੇਵ ਸਿੰਘ ਸੰਧੂ ਹੈ ਜੀ।
ਹਾਂਜੀ।
ਪਿੰਡ ਸਾਡਾ ਮਾਣੂਕੇ ਸੰਧੂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ। ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਧੀਰ ਸਿੰਘ ਹੈ ਜੀ, ਪਿੰਡ ਮਾਣੂਕੇ ਸੰਧੂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਹਾਂਜੀ। ਹਾਂਜੀ ਸਰ, ਤੁਸੀਂ ਇਕੱਠੇ ਚਲਾ ਰਹੇ ਹੋ ਫਾਰਮ?
ਹਾਂਜੀ।
ਹਾਂਜੀ ਸਰ, ਜਿਵੇਂ ਹੁਣ ਲੋਕ ਮੱਝਾਂ ਗਾਵਾਂ ਰੱਖੀ ਜਾਂਦੇ ਆ, ਮੱਝਾਂ ਪਾਲਦੇ, ਕੋਈ ਗਾਵਾਂ ਪਾਲ ਰਿਹਾ, ਕੋਈ ਹੋਰ ਵੀ ਮਤਲਬ ਧੰਦੇ ਕਰ ਰਿਹਾ, ਪਰ ਤੁਸੀਂ ਐਵੇਂ ਕਿਉਂ ਸੋਚਿਆ ਕਿ ਮੈਨੂੰ ਬੱਕਰੀ ਪਾਲਣ ਕਰਨੀ ਚਾਹੀਦੀ ਆ?
ਸਾਡੇ ਮੱਝਾਂ ਵੀ ਰੱਖੀਆਂ ਨੇ ਜੀ। ਅਸੀਂ ਮੱਝਾਂ 'ਚ ਵੀ ਬਰੀਡਿੰਗ 'ਤੇ ਕੰਮ ਕੀਤਾ, ਮੱਝਾਂ 'ਚ ਵੀ ਅਸੀਂ 35-36 ਇਨਾਮ ਜਿੱਤੇ ਨੇ, ਆਲ ਇੰਡੀਆ ਦੀ ਚੈਂਪੀਅਨ ਸਾਡੀ ਝੋਟੀ ਬਣੀ ਹੈ ਜੀ।
ਹਾਂਜੀ ਹਾਂਜੀ।
ਖੇਤੀ ਨਾਲ ਰਿਲੇਟਡ ਹੀ ਉਹ ਧੰਦਾ ਅਤੇ ਖੇਤੀ ਦੇ ਨਾਲ ਹੀ ਸਹਾਇਕ ਧੰਦਾ ਇਹ ਹੈ ਜੀ।
ਨਹੀਂ ਮਤਲਬ ਤੁਸੀਂ ਹੁਣ ਵੀ ਕਰ ਰਹੇ ਹੋ?
ਹਾਂਜੀ, ਮੱਝਾਂ ਦਾ ਵੀ ਪ੍ਰੋਪਰ ਕਰ ਰਹੇ ਹਾਂ ਜੀ।
ਉਹ ਕਿੱਥੇ ਤੁਸੀਂ ਫਾਰਮ ਵਗੈਰਾ ਬਣਾਇਆ ਹੋਇਆ ਕੋਈ?
ਹਾਂਜੀ, ਉਹ ਵੀ ਫਾਰਮ ਬਣਿਆ ਹੋਇਆ ਆਪਣਾ, ਉਹ ਇੱਥੋਂ ਸਾਈਡ 'ਤੇ ਆ। ਹੁਣ ਅਸੀਂ ਅਗਲਾ ਜਿਹੜਾ ਸਾਡਾ ਮਕਸਦ ਹੈਗਾ ਤਾਂ ਇੱਕ ਜਗ੍ਹਾ 'ਤੇ ਹੀ ਇਹ ਸਾਰਾ ਇਕੱਠਾ ਕਰਾਂਗੇ ਤਾਂ ਕਿ ਫਿਰ ਤੁਹਾਨੂੰ ਸੌਖਾ ਰਹਿੰਦਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ। ਕਿੰਨੀਆਂ ਕੁ ਤੁਸੀਂ ਰੱਖੀਆਂ ਹੋਈਆਂ ਨੇ ਮੱਝਾਂ ਜਾਂ ਗਾਵਾਂ?
ਆਪਣੇ ਕੋਲ 20 ਮੱਝਾਂ ਹੈਗੀਆਂ ਨੇ ਜੀ।
ਠੀਕ ਹੈ, ਮਤਲਬ ਤੁਹਾਨੂੰ ਜ਼ਿਆਦਾ ਧੰਦਾ ਮਤਲਬ ਪ੍ਰੋਫਿਟ ਕਿਹਦੇ ਵਿੱਚ ਹੋ ਰਿਹਾ, ਬੱਕਰੀ ਪਾਲਣ 'ਚ ਜਾਂ ਉਹਦੇ ਵਾਲੇ 'ਚ?
ਬੱਕਰੀ ਪਾਲਣ 'ਚ ਜ਼ਿਆਦਾ ਪ੍ਰੋਫਿਟ ਹੈਗਾ ਜੀ।
ਫਿਰ ਤੁਸੀਂ ਤਾਂ ਹੀ ਮਤਲਬ ਇਹਨੂੰ ਵਧਾਉਣਾ ਚਾਹੁੰਦੇ ਹੋ ਅੱਗੇ।
ਹਾਂਜੀ, ਹੁਣ ਫਿਰ ਅਸੀਂ ਇਸ ਖੇਤਰ ਦੇ ਵਿੱਚ ਆਏ ਹਾਂ ਅਤੇ ਇਹਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਅਸੀਂ 500 ਬੱਕਰੀ ਦਾ ਫਾਰਮ ਬਣਾਉਣਾ ਚਾਹੁੰਦੇ ਹਾਂ ਜੀ।
ਠੀਕ ਹੈ। ਤੁਹਾਡੇ ਇਹ ਫਾਰਮ 'ਤੇ ਕਿਹੜੀ ਨਸਲ ਦੀ ਬੱਕਰੀ ਹੈ?
ਆਪਣੇ ਕੋਲ Beetal ਨਸਲ ਹੈ ਜੀ।
ਠੀਕ ਹੈ, ਤੁਸੀਂ Beetal ਨੂੰ ਹੀ ਕਿਉਂ ਚੁਣਿਆ?
Beetal ਜਿਹੜੀ ਹੈਗੀ ਹੈ ਜ਼ਿਆਦਾ ਮੁਨਾਫੇ ਵਾਲੀ ਹੈਗੀ ਹੈ, ਜਿਹੜੀ ਬਰੀਡ ਹੈਗੀ ਹੈ ਜੀ, ਜ਼ਿਆਦਾ ਦੁੱਧ ਦੇਣ ਵਾਲੀ ਬਰੀਡ ਆ ਜੀ, weight gain ਜ਼ਿਆਦਾ ਕਰਦੀ ਆ।
ਹੂੰ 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 ਹੂੰ। ਠੀਕ ਹੈ।
ਸੋ ਇਹਦੀ ਜਿਹੜੀਆਂ ਅਦਰ ਸਟੇਟ ਦੇ ਵਿੱਚ ਡਿਮਾਂਡ ਆ, ਉਹ ਇਹਦੀ Beetal ਦੀ ਜ਼ਿਆਦਾ ਜੀ।
ਅੱਛਾ, ਇਹਦੇ ਦੁੱਧ ਦੀ ਕੀ ਖਾਸੀਅਤ ਆ?
ਬੱਕਰੀ ਦਾ ਦੁੱਧ, ਜੇ ਮਾਂ ਦੇ ਦੁੱਧ ਤੋਂ ਬਾਅਦ ਗੱਲ ਕਰੀਏ ਤਾਂ ਬੱਕਰੀ ਦਾ ਦੁੱਧ ਆ ਜਿਹੜਾ ਬੱਚੇ ਵਾਸਤੇ ਸਭ ਤੋਂ ਵਧੀਆ ਹੁੰਦਾ ਜੀ। ਇਹਦੇ 'ਚ ਬਹੁਤ ਗੁਣ ਪਾਏ ਜਾਂਦੇ ਨੇ ਇਸ ਦੁੱਧ ਦੇ ਵਿੱਚ, ਕਿਉਂਕਿ ਇਹਨੇ ਵਧੀਆ ਖਾਣਾ ਜੀ, ਟੂਸਾ ਹੀ ਖਾਣਾ ਇਹਨੇ।
ਹੂੰ ਹੂੰ ਹੂੰ। ਹਾਂਜੀ ਹਾਂ।
ਹਾਂਜੀ, ਇਸ ਕਰਕੇ ਇਹਦਾ ਦੁੱਧ ਬਹੁਤ ਵਧੀਆ ਹੁੰਦਾ ਜੀ।
ਜਿਵੇਂ ਹੁਣ ਕਹਿੰਦੇ ਨੇ ਨਾ ਕਿ ਲੋਕਾਂ ਦੇ ਸੈੱਲ ਸੁਲ ਘੱਟ ਜਾਂਦੇ ਨੇ, ਤਾਂ ਉਹ ਆਉਂਦੇ ਹੋਣੇ ਤੁਹਾਡੇ ਕੋਲ ਲੋਕ ਕਿ ਸਾਨੂੰ ਬੱਕਰੀ ਦਾ ਦੁੱਧ ਦੇ ਦਿਓ, ਫਿਰ ਤੁਸੀਂ ਮਾਰਕੀਟ ਦੇ ਰੇਟ ਨਾਲੋਂ ਕਿੰਨੇ ਕਿੰਨੇ ਕੁ ਰੇਟ 'ਚ ਦੇ ਦਿੰਦੇ ਹੋ?
ਹਾਂਜੀ, ਬਹੁਤ ਆਉਂਦੇ ਨੇ ਜੀ, ਬਹੁਤ ਆਉਂਦੇ ਨੇ। ਨਹੀਂ, ਅਸੀਂ ਬਿਮਾਰ ਬੰਦੇ ਤੋਂ ਕਦੇ ਪੈਸਾ ਨਹੀਂ ਲਿਆ। ਅਸੀਂ ਕਹਿੰਦੇ ਤੁਸੀਂ ਜਿੰਨਾ ਚਿਰ ਠੀਕ ਨਹੀਂ ਹੁੰਦੇ ਸਾਡੇ ਕੋਲ ਆਓ ਅਤੇ ਦੁੱਧ ਪੀ ਲਓ। ਅਸੀਂ
ਅਗਰ ਕਿਸੇ ਨੇ ਵੈਸੇ ਲਵਾਉਣਾ ਹੋਵੇ ਦੁੱਧ?
ਵੈਸੇ ਅਸੀਂ ਬਰੀਡਿੰਗ 'ਤੇ ਕੰਮ ਕਰਦੇ ਹਾਂ ਜੀ, ਦੁੱਧ ਸੇਲ ਦਾ ਕੰਮ ਆਪਣਾ ਨਹੀਂ ਹੈਗਾ।
ਸੇਲ ਨਹੀਂ ਕਰਦੇ ਮਤਲਬ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਕਿਉਂਕਿ ਆਪਾਂ ਬਰੀਡਿੰਗ 'ਤੇ ਕੰਮ ਕਰਦੇ ਹਾਂ ਤਾਂ ਆਪਣੇ ਬੱਚੇ ਹੀ ਉਨੀ ਵਧੀਆ ਕੀਮਤ 'ਤੇ ਵਿਕ ਜਾਂਦੇ ਨੇ। 2-2.5 ਮਹੀਨੇ ਦਾ ਬੱਚਾ ਆਪਣਾ 30 ਤੋਂ 35 ਹਜ਼ਾਰ ਰੁਪਏ ਦਾ ਸੇਲ ਹੋ ਜਾਂਦਾ ਜੀ।
ਅੱਛਾ ਜੀ।
ਹਾਂਜੀ, ਸੋ ਆਪਾਂ ਦੁੱਧ ਚੋਣ ਵਾਲੇ ਪਾਸੇ ਹਜੇ ਨਹੀਂ ਆਉਂਦੇ, ਤਾਂ ਅਸੀਂ ਬੱਚਿਆਂ ਨੂੰ ਹੀ ਚਾਹੁੰਦੇ ਵੀ ਛੇਤੀ ਬੱਚੇ ਗਰੋ ਕਰਨ, ਬਰੀਡ ਇੰਪਰੂਵਮੈਂਟ ਕਰਦੇ ਹਾਂ।
ਤੁਸੀਂ ਬਰੀਡ ਇੰਪਰੂਵਮੈਂਟ ਜ਼ਿਆਦਾ ਮਤਲਬ ਕਰ ਰਹੇ ਹੋ, ਦੁੱਧ ਦਾ ਕੋਈ ਮਾਰਕੀਟਿੰਗ ਨਹੀਂ ਕਰ ਰਹੇ।
ਅਸੀਂ ਪ੍ਰੋਸੈਸਿੰਗ ਕੀਤੀ ਸੀ ਇਹਦੀ, ਪਿਛਲਾ ਜਿਹੜਾ ਯੂਨੀਵਰਸਿਟੀ ਦਾ ਮੇਲਾ ਸੀਗਾ ਉਹ ਗੜਵਾਸੂ ਵਾਲਾ, ਉਹਦੇ 'ਤੇ ਆਪਾਂ ਬੱਕਰੀ ਦੇ ਦੁੱਧ ਤੋਂ ਖੋਏ ਦੀਆਂ ਪਿੰਨੀਆਂ ਅਤੇ ਬਰਫੀ ਬਣਾ ਕੇ ਲੈ ਕੇ ਗਏ ਸੀਗੇ।
ਹਾਂਜੀ। ਗੜਵਾਸੂ ਵਾਲਾ? ਹਾਂਜੀ ਹਾਂਜੀ। ਅੱਛਾ ਜੀ।
2-2.5 ਘੰਟੇ ਦੇ ਵਿੱਚ ਹੀ ਸਾਰੀ ਸੇਲ ਹੋ ਗਈ। ਹਜੇ ਯੂਨੀਵਰਸਿਟੀ ਤੋਂ ਬਹੁਤ ਫੋਨ ਆਉਂਦੇ ਨੇ ਕਿ ਤੁਸੀਂ ਦੁਬਾਰਾ ਕਦੋਂ ਤਿਆਰ ਕਰਕੇ ਲਿਆਉਂਗੇ। ਅਸੀਂ ਜਦੋਂ ਇਹ ਫਾਰਮ ਨੂੰ ਵੱਡਾ ਕਰ ਲਾਂਗੇ ਤਾਂ ਸਾਡੀ ਪਹਿਲ ਪ੍ਰੋਸੈਸਿੰਗ ਵਾਸਤੇ ਹੀ ਹੋਊਗੀ।
ਫਿਰ ਤੁਸੀਂ ਮਾਰਕੀਟਿੰਗ ਯੂਨਿਟ ਕਿੱਥੇ ਕਰੋ, ਇੱਥੇ ਹੀ ਕਰੋਗੇ?
ਅਸੀਂ ਨਹੀਂ, ਲੁਧਿਆਣੇ ਵੱਡੀ ਹੈਗੇ ਮਾਰਕੀਟ ਜੀ, ਲੁਧਿਆਣੇ 'ਚ ਸਾਡਾ ਵਿਚਾਰ ਹੈਗਾ ਜਿਹੜਾ ਅਗਲਾ ਉੱਥੇ।
ਹੂੰ ਹੂੰ ਹੂੰ। ਕਿ ਉੱਥੇ ਕਰੋਗੇ, ਫਿਰ ਇੱਥੋਂ ਤੁਹਾਨੂੰ ਡਿਸਟੈਂਸ ਨਹੀਂ ਹੋ ਜਾਏਗਾ?
ਡਿਸਟੈਂਸ ਤਾਂ ਹੈਗਾ, ਪਰ ਜਦੋਂ ਤੁਸੀਂ ਕੰਮ ਕਰਨਾ ਫਿਰ ਦੂਰੀਆਂ ਕੋਈ ਮਾਇਨੇ ਨਹੀਂ ਰੱਖਦੀਆਂ।
ਮਤਲਬ ਇੱਥੇ ਨਹੀਂ ਪੋਸੀਬਲ?
ਨਹੀਂ, ਇੱਥੇ ਵੀ ਹੈਗਾ ਜੀ, ਇੱਥੇ ਵੀ ਵਿਕੂਗਾ, ਪਰ ਜਿਹੜੇ ਵੱਡੀ ਮਾਰਕੀਟ ਆ ਉਹ ਲੁਧਿਆਣਾ ਸਾਡੇ ਨੇੜੇ ਹੀ ਪੈਂਦਾ, ਤਾਂ ਵੱਡੀ ਮਾਰਕੀਟ ਲੁਧਿਆਣਾ ਹੀ।
ਸਰ ਆਪਾਂ Beetal ਬੱਕਰੀ ਦੀ ਅਗਰ ਪਛਾਣ ਕਰਨੀ ਹੋਵੇ ਤਾਂ ਕਿਵੇਂ ਕਰ ਸਕਦੇ ਹਾਂ? ਜਿਵੇਂ ਹੁਣ ਮੈਨੂੰ ਕੁਛ ਨਹੀਂ ਪਤਾ, ਤਾਂ ਮੈਂ ਦੇਖ ਕੇ ਕਿਵੇਂ ਮਤਲਬ ਕਰੂੰਗੀ ਮੈਂ ਕਿ ਆਹ Beetal ਬੱਕਰੀ ਹੈ ਜਾਂ ਕਿਹੜੀ ਨਸਲ ਹੈ?
ਹਾਂ, Beetal ਦੀ ਪਛਾਣ ਇਹਦੇ ਨੱਕ ਤੋਂ ਹੁੰਦੀ ਹੈ ਜੀ, ਪੰਜ ਫੇਸ ਹੁੰਦਾ ਜੀ, ਕੰਨ ਲੰਬੇ ਹੁੰਦੇ ਨੇ, ਕੰਨਾਂ ਦੇ ਵਿੱਚ ਵਲ ਨਹੀਂ ਹੋਣੇ ਚਾਹੀਦੇ ਅਤੇ ਇਹਦੇ ਸਿੰਗਾਂ ਦੀ ਸ਼ੇਪ ਦੇਖਣੀ ਪੈਂਦੀ ਹੈ ਜੀ, ਇਹਦੇ ਬਾਡੀ ਸਕੋਰ ਦੇਖਣਾ ਪੈਂਦਾ, ਉਹਦੀ ਬਾਡੀ ਦੀ ਲੈਂਥ ਹੋਣੀ ਚਾਹੀਦੀ ਹੈ, ਹਾਈਟ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ।
ਹਾਂਜੀ। ਅੱਛਾ। ਹੂੰ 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 ਹੂੰ। ਹਾਈਟ ਕਿੰਨੀ ਕੁ ਹੁੰਦੀ ਹੈ ਇਹਨਾਂ ਦੀ ਵੈਸੇ?
ਹਾਈਟ 40-41 ਇੰਚ ਦੀ ਵੀ ਬੱਕਰੀ ਹੈਗੀ ਆ, ਪਰ 38 ਪਲੱਸ ਤਾਂ ਆਪਾਂ ਨੂੰ ਵਧੀਆ ਕਹਾਂਗੇ ਜੀ।
ਮਤਲਬ ਨਾਰਮਲ ਵਧੀਆ ਕਹਿ ਸਕਦੇ ਹਾਂ ਮਤਲਬ ਆਪਾਂ।
ਹਾਂਜੀ ਹਾਂਜੀ
ਅਗਰ ਮੰਨ ਲਓ ਮੈਂ Beetal 'ਤੇ ਕੰਮ ਕਰਨਾ ਹੋਵੇ ਤਾਂ ਮਤਲਬ ਇਹ ਮੈਂ ਸਾਰੀਆਂ ਚੀਜ਼ਾਂ ਦੇਖੂੰਗੀ ਕਿ ਆਹ ਹੋਣੀਆਂ ਚਾਹੀਦੀਆਂ, ਉਹੀ ਮਤਲਬ ਅਸਲੀ ਜਿਹੜੀ ਨਸਲ ਆ ਉਹ ਹੋਏਗੀ।
ਹਾਂਜੀ, ਬਿਲਕੁਲ ਜੀ। ਜੇ ਕੋਈ ਨਵੇਂ ਨੌਜਵਾਨ ਬਹੁਤ ਕੰਮ 'ਚ ਇਸ 'ਚ ਆਉਣਾ ਚਾਹੁੰਦੇ ਨੇ, ਸਾਡੀ ਉਹਨਾਂ ਨੂੰ ਇੱਕ ਹੀ ਸਲਾਹ ਹੁੰਦੀ ਹੈ, ਜੇ ਤੁਸੀਂ 10 ਰੱਖਣੀਆਂ ਚਾਹੁੰਦੇ ਨੇ, 5 ਰੱਖੋ, ਪਰ ਬਰੀਡ ਰੱਖੋ।
ਹੂੰ।
ਬਰੀਡ ਤੋਂ ਜੇ ਤੁਸੀਂ ਅੱਗੇ ਬੱਚੇ ਆਉਣਗੇ, ਉਹਨਾਂ ਨੂੰ ਤੁਸੀਂ ਵਧੀਆ ਕੀਮਤ 'ਤੇ ਸੇਲ ਕਰ ਸਕੋਗੇ।
ਹਾਂਜੀ ਹਾਂ।
ਜੇ ਤੁਸੀਂ ਮਾੜੀ ਬੱਕਰੀ ਲੈ ਲੈਂਦੇ, ਉਹਦੇ ਬੱਚੇ ਨਹੀਂ ਵਧੀਆ ਆਏ ਤਾਂ ਘੱਟ ਪੈਸਿਆਂ 'ਤੇ ਤੁਸੀਂ ਵੇਚ ਦਿੱਤੇ, ਤੇ ਹੌਸਲਾ ਟੁੱਟ ਜਾਂਦਾ ਜੀ ਜਦੋਂ ਨਵਾਂ ਬੰਦਾ ਇਸ ਕੰਮ ਦੇ ਵਿੱਚ ਆਉਂਦਾ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਘੱਟ ਤੋਂ ਸ਼ੁਰੂ ਕਰੋ ਤਾਂ ਕਿ ਜੇ ਲੋਸ ਵੀ ਹੋਏ ਤਾਂ ਇੰਨਾ ਫੀਲ ਨਹੀਂ ਹੁੰਦਾ ਬੰਦੇ ਨੂੰ।
ਘੱਟ ਤੋਂ ਸ਼ੁਰੂ ਕਰੋ, ਇੱਕ ਤਾਂ ਫੀਲ ਨਹੀਂ ਹੁੰਦਾ, ਇੱਕ ਤਜਰਬਾ ਆ ਜਾਊਗਾ ਜੀ।
ਹਾਂਜੀ ਹਾਂ।
ਜੇ ਪਹਿਲਾਂ ਹੀ ਸਟਾਰਟਿੰਗ 'ਚ 10 ਲੈ ਲਈਆਂ, ਸਾਂਭਣ ਦਾ ਸਾਨੂੰ ਪਤਾ ਨਹੀਂ ਹੈਗਾ, ਤਾਂ ਫਿਰ ਉਹਦੇ 'ਚ ਨੁਕਸਾਨ ਹੁੰਦਾ।
ਹੂੰ ਹੂੰ ਹੂੰ। ਹਾਂਜੀ।
5 ਲਾਉਂਗੇ, ਤੁਹਾਨੂੰ ਜਦੋਂ ਸੂਣਗੀਆਂ, ਉਹਨਾਂ ਦੇ ਬੱਚਿਆਂ ਨੂੰ ਕਿਵੇਂ ਪਾਲਣਾ, ਉਹਨਾਂ ਦੀ ਕੀ ਖਾਦ ਖੁਰਾਕ ਆ, ਕਿਸ ਚੀਜ਼ ਦੇ ਨਾਲ ਬਿਮਾਰ ਹੁੰਦੀਆਂ ਨੇ, ਅਤੇ ਉਹ ਸਾਰਾ ਕੁਛ ਫਿਰ ਬੰਦੇ ਨੂੰ ਤਜਰਬਾ ਹੋ ਜਾਂਦਾ, ਫਿਰ ਉਹ ਬੇਸ਼ੱਕ ਜਿੰਨਾ ਮਰਜ਼ੀ ਵੱਡਾ ਕਰ ਲੇ।
ਠੀਕ ਹੈ। ਠੀਕ ਹੈ। ਇੱਕ ਤੁਸੀਂ ਦੱਸਿਆ ਕਿ ਨੱਕ ਕਿਵੇਂ ਹੁੰਦੀ ਹੈ ਇਹਨਾਂ ਦੀ?
ਨੱਕ ਇਹਦਾ ਉੱਪਰ ਨੂੰ ਉੱਭਰਿਆ ਹੋਇਆ ਹੁੰਦਾ ਜੀ, ਪੰਜ ਫੇਸ।
ਉੱਭਰਿਆ ਹੋਇਆ ਹੁੰਦਾ।
ਹਾਂ,
ਇਹ ਸਿਰਫ ਇਹੀ ਨਸਲ ਦੀ ਹੁੰਦੀ ਹੈ, ਹੋਰ ਕਿਸੇ ਨਸਲ 'ਚ ਨਹੀਂ ਹੁੰਦੀ?
ਨਹੀਂ, ਹੋਰ ਕਿਸੇ ਨਸਲ ਦਾ ਇਹ ਇਹਨਾਂ।
ਮਤਲਬ ਇਹਦੀ ਪੱਕੀ ਪਛਾਣ ਇਹ ਆ ਕਿ ਇਹਦਾ ਨੱਕ ਉੱਭਰਿਆ ਵਾ ਹੋਊਗਾ ਉੱਪਰ ਨੂੰ।
ਹਾਂਜੀ, ਉਹ ਹਾਂਜੀ, ਬਿਲਕੁਲ।
ਠੀਕ ਹੈ, ਠੀਕ ਹੈ। ਇੱਕ ਤੁਸੀਂ ਹੁਣੇ ਕਿਹਾ ਕਿ ਸਾਂਭ ਸੰਭਾਲ, ਤਾਂ ਇਹਨਾਂ ਦੀ ਸਾਂਭ ਸੰਭਾਲ ਲਈ ਆਪਾਂ ਨੂੰ ਕਿਹੜੇ ਕਦਮ ਚੱਕਣੇ ਚਾਹੀਦੇ ਆ?
ਦੇਖੋ, ਸਾਫ਼ ਸਫਾਈ ਦਾ ਪੂਰਾ ਤੁਹਾਡਾ ਪ੍ਰਬੰਧ ਹੋਣਾ ਚਾਹੀਦਾ ਜੀ। ਇਸ ਦੇ ਨਾਲ ਹੀ ਇਹਨਾਂ ਦੀ ਵੈਕਸੀਨੇਸ਼ਨ ਆ ਜੋ ਪ੍ਰੋਪਰ ਟਾਈਮ ਸਿਰ ਇਹਨਾਂ ਦੀਆਂ ਵੈਕਸੀਨੇਸ਼ਨ ਹੋਣੀਆਂ ਚਾਹੀਦੀਆਂ ਨੇ।
ਹੂੰ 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 ਹੂੰ।
ਤਾਂ ਖਾਦ ਖੁਰਾਕ ਦਾ ਤੁਹਾਨੂੰ ਖਿਆਲ ਰੱਖਣਾ ਚਾਹੀਦਾ, ਇਹਨਾਂ ਨੂੰ ਮਿਨਰਲ ਮਿਕਸਚਰ ਦੇਣਾ, ਹੋਰ ਦੇਣਾ, ਡੀਵਾਰਮਿੰਗ ਕਰਨੀ ਹੈ ਟਾਈਮ ਸਿਰ।
ਹਾਂਜੀ ਹਾਂ। ਹੂੰ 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 ਹੂੰ।
ਸੋ ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਪਊਗਾ। ਉਹਦੇ ਲਈ ਸਾਨੂੰ ਰਿਕਾਰਡ ਬੁੱਕ ਲਾਉਣੀ ਚਾਹੀਦੀ ਹੈ, ਉਹਦੇ 'ਤੇ ਸਾਰਾ ਪ੍ਰੋਪਰ ਹੋਵੇ, ਕਦੋਂ ਅਸੀਂ ਇਹਨੂੰ ਡੀਵਾਰਮਿੰਗ ਕੀਤਾ ਸੀ, ਕਦੋਂ ਦੁਬਾਰਾ ਡੀਵਾਰਮਿੰਗ ਕਰਨੀ ਆ। ਸੋ ਇੱਦਾਂ ਦਾ ਰਿਕਾਰਡ ਰੱਖਣਾ ਜ਼ਰੂਰੀ ਹੈ ਜੀ ਤੁਹਾਨੂੰ।
ਕਿਵੇਂ ਇਹਨਾਂ ਦੀ ਕਿੰਨੇ ਕੁ ਟਾਈਮ ਬਾਅਦ ਕਰਨੀ ਚਾਹੀਦੀ ਹੈ ਡੀਵਾਰਮਿੰਗ?
ਹਰ 3 ਮਹੀਨੇ ਬਾਅਦ ਡੀਵਾਰਮਿੰਗ ਕਰਨੀ ਚਾਹੀਦੀ ਹੈ।
ਔਰ ਸਟਾਰਟਿੰਗ ਕਦੋਂ ਕਰਨਾ ਚਾਹੀਦਾ ਸ਼ੁਰੂ 'ਚ?
ਸਟਾਰਟਿੰਗ ਤਾਂ ਜਦੋਂ ਬੱਚਾ ਹਫ਼ਤੇ ਕੁ ਦਾ ਹੋ ਗਿਆ, ਉਸ ਟਾਈਮ ਤੋਂ ਸਟਾਰਟ ਕਰ ਦੇਣਾ ਚਾਹੀਦਾ ਜੀ।
ਅੱਛਾ ਅੱਛਾ। ਇਹ ਤੁਸੀਂ ਫਿਰ ਕਿਵੇਂ ਖੁਦ ਹੀ ਕਰਦੇ ਹੋ ਜਾਂ ਫਿਰ ਡਾਕਟਰ ਵਗੈਰਾ ਤੋਂ?
ਹਾਂਜੀ। ਨਹੀਂ, ਡੀਵਾਰਮਿੰਗ ਵਗੈਰਾ ਤਾਂ ਖੁਦ ਕਰ ਲਈਦੀ ਹੈ ਜੀ।
ਖੁਦ ਕਰ ਲੈਂਦੇ ਹੋ।
ਹਾਂਜੀ।
ਕਿੱਥੋਂ ਲੈਂਦੇ ਹੋ ਸਟਾਕ ਫਿਰ?
ਡੀਵਾਰਮਿੰਗ ਵਾਸਤੇ ਅਸੀਂ ਜਿਵੇਂ ਜਗਰਾਉਂ ਤੋਂ ਪਰਚੇਸ ਕਰਦੇ ਹੈਗੇ ਹਾਂ ਜੀ।
ਮਤਲਬ ਲੋਕਲ ਮਾਰਕੀਟ ਤੋਂ ਹੀ ਲੈ ਲੈਂਦੇ ਹੋ।
ਹਾਂਜੀ, ਲੋਕਲ ਤੋਂ, ਅਤੇ ਗੜਵਾਸੂ ਦੇ ਨਾਲ ਅਸੀਂ ਅਟੈਚ ਹੈਗੇ ਹਾਂ ਅਤੇ AICRP project ਦੇ ਅਧੀਨ ਆਪਣਾ ਫਾਰਮ ਰਜਿਸਟਰਡ ਆ ਜੀ।
ਠੀਕ ਹੈ। ਹਾਂਜੀ।
ਉੱਥੋਂ ਵੀ ਸਾਨੂੰ ਸਮੇਂ-ਸਮੇਂ 'ਤੇ ਦਵਾਈਆਂ ਮਿਲਦੀਆਂ ਰਹਿੰਦੀਆਂ ਨੇ, ਉੱਥੋਂ ਵੀ ਮਿਲਦੀਆਂ ਰਹਿੰਦੀਆਂ ਨੇ ਜੀ।
ਅੱਛਾ, ਉੱਥੋਂ ਹੀ ਤੁਸੀਂ ਮਤਲਬ ਉੱਥੋਂ ਹੀ ਆਉਂਦੀਆਂ ਨੇ, ਇੰਪੋਰਟ ਕਰਾਉਂਦੇ। ਠੀਕ ਹੈ। ਬਾਕੀ ਅਗਰ ਕੋਈ ਬੱਕਰੀ ਫਾਰਮ 'ਤੇ ਬਿਮਾਰ ਹੋ ਜੇ ਤਾਂ ਉਹਦੀ ਮੈਡੀਸਿਨ ਵਗੈਰਾ ਫਿਰ?
ਹਾਂਜੀ। ਉਹਦੀ ਮੈਡੀਸਨ ਤਾਂ ਅਸੀਂ ਜਿਵੇਂ ਮੈਡੀਸਨ ਅਸੀਂ ਖੁਦ ਲਿਆ ਕੇ ਰੱਖੀ ਵੀ ਆ ਹਰ ਤਰ੍ਹਾਂ ਦੀ, ਅਤੇ ਅਸੀਂ ਡਾਕਟਰ ਨੂੰ ਬੁਲਾ ਲੈਂਦੇ ਹਾਂ।
ਹਾਂਜੀ, ਠੀਕ ਹੈ।
ਜਿਹੜਾ ਸਾਨੂੰ ਲੱਗਦਾ ਵੀ ਸਾਡੀ ਸਮਝ ਤੋਂ ਬਾਹਰ ਆ, ਫਿਰ ਅਸੀਂ ਡਾਕਟਰ ਨੂੰ ਬੁਲਾ ਲੈਂਦੇ ਹਾਂ। ਮੈਡੀਸਨ ਸਾਡੇ ਕੋਲ ਅਵੇਲੇਬਲ ਹੁੰਦੀ ਹੈ ਜੀ ਇੱਥੇ, ਅਤੇ ਫਿਰ ਇਸ ਤਰ੍ਹਾਂ ਉਹਦਾ ਹੱਲ ਹੋ ਜਾਂਦਾ ਜੀ।
ਠੀਕ ਹੈ। ਜਿਵੇਂ ਛੋਟੀ ਮੋਟੀਆਂ ਪ੍ਰੋਬਲਮ ਉਹ ਤਾਂ ਤੁਹਾਨੂੰ ਹੁਣ ਪਤਾ ਹੀ ਲੱਗ ਗਈਆਂ ਹੋਣੀਆਂ, ਤੁਸੀਂ ਇੰਨੇ ਟਾਈਮ ਤੋਂ ਕਰ ਰਹੇ ਹੋ।
ਉਹ ਹਾਂਜੀ, ਛੋਟੀਆਂ ਮੋਟੀਆਂ ਪ੍ਰੋਬਲਮਸ ਉਹ ਆਪੇ ਕਰ ਲਈਦੀਆਂ ਜੀ।
ਉਹ ਤੁਸੀਂ ਮਤਲਬ ਆਪ ਹੀ ਕਰ ਲੈਂਦੇ ਹੋ। ਅਗਰ ਜ਼ਿਆਦਾ ਕ੍ਰਿਟੀਕਲ ਹੋ ਜੇ ਤਾਂ ਤੁਸੀਂ ਡਾਕਟਰ ਨੂੰ ਬੁਲਾ ਲੈਂਦੇ ਹੋ।
ਕੋਈ ਕ੍ਰਿਟੀਕਲ ਆ ਤਾਂ ਫਿਰ ਡਾਕਟਰ ਨੂੰ ਬੁਲਾਉਣਾ ਪੈਂਦਾ। ਹਾਂਜੀ।
ਠੀਕ ਹੈ। ਇਹਨਾਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਸਰਦੀਆਂ ਅਤੇ ਗਰਮੀਆਂ 'ਚ ਅਲੱਗ-ਅਲੱਗ ਹੁੰਦੀ ਹੈ?
ਸਰਦੀਆਂ ਦੇ ਵਿੱਚ ਇਹਨਾਂ ਦਾ ਇਸ ਤਰ੍ਹਾਂ ਹੈਗਾ ਜੀ, ਆਪਾਂ ਨੂੰ ਵੀ ਜਿਵੇਂ ਤੁਸੀਂ ਪਿੱਛੇ ਬੈਕ 'ਤੇ ਦੇਖ ਰਹੇ ਹੋ, ਪਰਾਲੀ ਵਗੈਰਾ ਲਾ ਕੇ ਆਪਾਂ ਇਹਨਾਂ ਨੂੰ ਪਾਰਟੀਸ਼ਨ ਕਰਤੀ ਹੈ ਹੁਣ ਇਸ ਦੀ।
ਠੀਕ
ਜਦੋਂ ਗਰਮੀਆਂ ਆ ਜਾਣਗੀਆਂ ਤੇ ਫਿਰ ਆਪਾਂ ਉਹ ਪਰਾਲੀ ਚੱਕ ਦੇਣੀ ਹੈ, ਤੇ ਫਿਰ ਇਹਨਾਂ ਦੀ ਮਰਜ਼ੀ, ਇਹਨਾਂ ਨੇ ਧੁੱਪੇ ਆਉਣਾ ਜਾਂ ਛਾਵੇਂ ਜਾਣਾ ਜੀ।
ਠੀਕ ਹੈ।
ਹਾਂਜੀ।
ਇੱਕ ਮੈਂ ਦੇਖ ਰਹੀ ਸੀਗੀ ਕਿ ਤੁਸੀਂ ਅੰਦਰ ਜਦੋਂ ਮੈਂ ਐਂਟਰ ਕੀਤਾ, ਉੱਥੇ ਮੁਰਗੇ ਵੀ ਸੀਗੇ ਤੇ ਔਰ ਮੋਰ ਵੀ ਸੀਗੇ। ਉਹਨਾਂ ਦਾ ਕੀ ਮਤਲਬ ਫੰਕਸ਼ਨ ਹੈ? ਤੁਸੀਂ ਜਾਂ ਸ਼ੌਂਕ ਵਾਸਤੇ ਰੱਖੇ ਹੋਏ ਆ?
ਇਹ ਸ਼ੌਂਕ ਵਾਸਤੇ ਹੀ ਰੱਖਿਆ ਜੀ। ਮੋਰ ਇੱਥੇ ਤੁਰੇ ਫਿਰਦੇ ਰਹਿੰਦੇ ਨੇ, ਕਦੇ ਉਸ ਕੋਠੇ 'ਤੇ ਚਲੇ ਗਏ, ਕਦੇ ਉੱਥੇ ਚਲੇ ਗਏ, ਰਾਤ ਨੂੰ ਇੱਥੇ ਆ ਜਾਂਦੇ ਨੇ।
ਹਾਂਜੀ।
ਮੁਰਗਿਆਂ ਤੋਂ ਇੱਕ ਤਾਂ ਜੀ ਔਰਗੈਨਿਕ ਆਂਡੇ ਸਾਨੂੰ ਮਿਲਦੇ ਨੇ, ਜੋ ਇਹਨਾਂ ਦੀ ਵੇਸਟੇਜ ਹੁੰਦੀ ਆ ਉਹਦੇ ਤੋਂ ਹੀ ਉਹਨਾਂ ਨੇ ਖਾ ਲੈਣਾ ਹੁੰਦਾ।
ਅੱਛਾ ਜੀ। ਹੂੰ ਹੂੰ ਹੂੰ। ਹਾਂ।
ਦੂਜਾ ਇਹਨਾਂ ਦੇ ਕੋਈ ਚਿੱਚੜ ਵਗੈਰਾ ਜਾਂ ਜੂੰ ਵਗੈਰਾ ਉਹ ਉਹਨਾਂ ਨੇ ਨਹੀਂ ਪੈਣ ਦੇਣੀ, ਉਹ ਉਹਨਾਂ ਦੀ ਖੁਰਾਕ ਹੈਗੀ ਆ। ਇੱਕ ਤਾਂ ਬੱਕਰੀਆਂ ਨੂੰ ਬਿਮਾਰ ਹੋਣ ਤੋਂ ਬਚਾਉਂਦੇ ਨੇ, ਇੱਕ ਸਾਨੂੰ ਫ੍ਰੀ 'ਚ ਆਂਡੇ ਮਿਲ ਜਾਂਦੇ ਨੇ।
ਅੱਛਾ, ਠੀਕ ਹੈ, ਮਤਲਬ ਤੁਸੀਂ ਡਬਲ ਪ੍ਰੋਫਿਟ ਕਮਾ ਰਹੇ ਹੋ ਹੁਣ।
ਹਾਂਜੀ ਹਾਂਜੀ।
ਠੀਕ ਹੈ, ਮੈਂ ਵੈਸੇ ਦੇਖ ਰਹੀ ਸੀ ਜ਼ਿਆਦਾ ਹੀ ਮੋਰ ਹੈ ਕੁਛ, ਮੈਨੂੰ ਲੱਗਦਾ 10-15 ਤਾਂ ਹੋਣਗੇ ਹੀ।
ਹੈਗੇ, ਫਿਰਦੇ ਨੇ ਜੀ ਮੋਰ, ਹਾਂਜੀ।
ਠੀਕ ਹੈ, ਮਤਲਬ ਤੁਸੀਂ ਵੈਸੇ ਹੀ ਆ ਜਾਂਦੇ ਨੇ।
ਹਾਂਜੀ, ਆ ਜਾਂਦੇ ਨੇ ਸਾਡੇ ਕੋਲ ਇੱਥੇ।
ਠੀਕ ਹੈ, ਇਹਨਾਂ ਦੀ ਖੁਰਾਕ ਵਗੈਰਾ ਕੀ ਹੁੰਦੀ ਹੈ?
ਮੋਰਾਂ ਨੂੰ ਅਸੀਂ ਘਰੋਂ ਜਿਵੇਂ ਵਾਧੂ ਰੋਟੀਆਂ ਪਈਆਂ ਜੀ ਉਹ ਲਿਆਉਂਦੇ ਹਾਂ, ਮੱਕੀ ਪਾ ਦਿੰਦੇ ਹਾਂ, ਮੱਕੀ ਖਾ ਕੇ ਮੋਰ ਬਹੁਤ ਖੁਸ਼ ਨੇ ਜੀ। ਜਿਵੇਂ ਇਹ ਰਾਤ ਨੂੰ ਬਾਹਰ ਦਰੱਖਤਾਂ 'ਤੇ ਕੱਟ ਕੇ ਆਉਂਦੇ ਨੇ, ਸਵੇਰੇ ਇਹਨਾਂ ਨੂੰ ਭੁੱਖ ਲੱਗਦੀ ਹੈ ਤਾਂ ਸਵੇਰੇ ਇਹਨਾਂ ਨੇ 5 ਵਜੇ ਨੂੰ ਇੱਥੇ ਆ ਜਾਣਾ, ਅਤੇ ਸਾਨੂੰ ਵੀ ਹੁੰਦਾ ਵੀ ਜਾ ਕੇ ਉਹਨਾਂ ਨੂੰ ਖਾਣਾ ਦਾਣਾ ਪਾਈਏ ਜੀ।
ਠੀਕ ਹੈ। ਅੱਛਾ। ਹੋਰ ਬਾਕੀ ਤੁਸੀਂ ਜਿਹੜਾ ਇਹ ਫਾਰਮ ਬਣਾਇਆ ਆਪਣਾ, ਇਹਦੇ ਵੱਲੋਂ ਕੋਈ ਸਰਕਾਰ ਵੱਲੋਂ ਤੁਸੀਂ ਕੋਈ ਸਬਸਿਡੀ ਜਾਂ ਗ੍ਰਾਂਟ ਵਗੈਰਾ ਲਈ ਸੀ ਜਾਂ ਖੁਦ ਹੀ ਬਣਾਇਆ?
ਹਾਂਜੀ। ਨਹੀਂ, ਅਸੀਂ ਹਜੇ ਅਪਲਾਈ ਨਹੀਂ ਸੀ ਕੀਤਾ, ਅਤੇ ਹੁਣ ਅਸੀਂ ਜਦੋਂ 500 ਬੱਕਰੀ ਦਾ ਫਾਰਮ ਬਣਾਉਣਾ ਤਾਂ ਫਿਰ ਅਸੀਂ ਉਹ ਅਪਲਾਈ ਕਰਾਂਗੇ ਜੀ, ਫਿਰ ਅਪਲਾਈ ਕਰਾਂ।
ਫਿਰ ਅਪਲਾਈ ਕਰੋਗੇ। ਵੈਸੇ ਇਹ ਜਗ੍ਹਾ ਕਿਵੇਂ ਤੁਹਾਡੀ ਹੀ ਆ?
ਹਾਂਜੀ ਹਾਂਜੀ, ਆਪਣੀ ਜਗ੍ਹਾ ਜੀ।
ਤੁਹਾਡੀ ਆਪਣੀ ਜਗ੍ਹਾ ਹੈ? ਤੇ ਆਪਣੀ ਜਗ੍ਹਾ 'ਚ ਖੁਦ ਹੀ ਬਣਾ ਲਿਆ, ਮਤਲਬ ਕੋਈ ਗ੍ਰਾਂਟ ਵਗੈਰਾ ਨਹੀਂ ਲਈ?
ਹਾਂਜੀ। ਨਹੀਂ, ਗ੍ਰਾਂਟ ਵਗੈਰਾ ਆਪਾਂ ਕੋਈ ਨਹੀਂ ਲਈ ਜੀ।
ਠੀਕ ਹੈ।
ਹਾਂਜੀ।
ਹੁਣ ਜਿਵੇਂ ਤੁਹਾਡੇ ਕੋਲ 270 ਦੇ ਕਰੀਬ ਹੈ ਨਾ ਇਹ ਨਸਲ, ਤਾਂ ਤੁਸੀਂ ਉਹਨਾਂ ਨੂੰ ਕਿੱਥੇ ਕੁ ਤੱਕ ਅੱਗੇ ਤੱਕ ਲੈ ਕੇ ਜਾਣਾ ਚਾਹੁੰਦੇ ਹੋ?
ਹਾਂਜੀ, 270। ਅਸੀਂ ਜਿਵੇਂ 270 ਦੇ ਵਿੱਚ ਕੁਝ ਛੋਟੇ ਬੱਚੇ, ਮੇਲ ਬੱਚੇ ਨੇ ਜੀ, ਉਹਨਾਂ ਨੂੰ ਸੇਲ ਕਰਾਂਗੇ ਅਸੀਂ, ਅਤੇ 500 ਬੱਕਰੀ ਦਾ ਸਾਡਾ ਟੀਚਾ ਫਿਲਹਾਲ ਹੈਗਾ ਜੀ।
ਹੂੰ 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 ਹੂੰ। ਫਿਲਹਾਲ 500 ਦਾ ਟੀਚਾ ਹੈ, ਠੀਕ ਹੈ। ਮਤਲਬ ਤੁਸੀਂ ਆਪਣੀ 500 ਤੱਕ ਲੈ ਕੇ ਜਾਣਾ ਚਾਹੁੰਦੇ ਹੋ ਬੱਕਰੀਆਂ, ਠੀਕ ਹੈ।
500 ਬੱਕਰੀ ਦਾ ਟੀਚਾ ਲੈ ਕੇ ਜਾਵਾਂਗੇ, ਹਾਂਜੀ ਜੀ।
Beetal 'ਤੇ ਹੀ ਕੰਮ ਕਰੋਗੇ ਸਿਰਫ?
ਹਾਂਜੀ, ਫਿਲਹਾਲ ਅਸੀਂ Beetal 'ਤੇ ਕੰਮ ਕਰਾਂਗੇ ਜੀ।
ਠੀਕ ਹੈ ਸਰ।
ਹਾਂਜੀ
ਅਤੇ ਹੋਰ ਜਿਵੇਂ ਇਹਨਾਂ ਨੂੰ ਬਿਮਾਰੀਆਂ ਤੋਂ ਬਚਾਅ ਦੇ ਟੀਕੇ ਲੱਗਦੇ ਨੇ, ਫਿਰ ਉਹ ਟੀਕੇ ਤੁਸੀਂ ਕਿਵੇਂ ਸ਼ਡਿਊਲ ਕਰਦੇ ਹੋ ਉਹਨਾਂ ਨੂੰ?
ਜੀ। ਉਹ ਅਸੀਂ ਯੂਨੀਵਰਸਿਟੀ ਦੇ ਮਾਹਰਾਂ ਨਾਲ ਮਿਲ ਕੇ ਇੱਕ ਪ੍ਰੋਪਰ ਚਾਰਟ ਬਣਾਇਆ ਹੋਇਆ ਜੀ, ਕਿਹੜੇ ਮਹੀਨੇ 'ਚ ET plus TT ਲੱਗਣੀ ਆ, ਕਿਹੜੇ 'ਚ FMD ਲੱਗਣੀ ਆ ਅਤੇ ਕਿਹੜੇ 'ਚ ਗੋਟ ਪੌਕਸ ਲੱਗਣੀ ਆ।
ਠੀਕ ਹੈ। ਹੂੰ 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 ਹੂੰ।
ਉਹ ਸਾਰਾ ਯੂਨੀਵਰਸਿਟੀ ਦੇ ਮਾਹਰਾਂ ਦੇ ਨਾਲ ਅਸੀਂ ਮਸ਼ਵਰੇ ਦੇ ਨਾਲ ਹੀ ਚੱਲਦੇ ਹਾਂ ਜੀ।
ਠੀਕ ਹੈ। ਵੈਸੇ ਕਦੋਂ ਕੁ ਸਟਾਰਟਿੰਗ ਕਰਦੇ ਹਾਂ ਆਪਾਂ, ਜਦੋਂ ਬੱਚਾ ਮਤਲਬ ਹੋ ਗਿਆ ਨਵਾਂ, ਤਾਂ ਕਿੰਨੀ ਉਮਰ ਤੱਕ ਉਹਦੇ ਪਹਿਲਾ ਟੀਕਾ ਲੱਗਦਾ ਬਿਮਾਰੀਆਂ ਦਾ?
ਹਾਂ, ਅਸੀਂ ਬੱਕਰੀ ਦੇ ਸੂਣ ਤੋਂ ਇੱਕ ਮਹੀਨਾ ਪਹਿਲਾਂ ET plus TT ਕਰਦੇ ਹਾਂ ਜੀ। ਇੱਕ ਤਾਂ ਬੱਕਰੀ ਉਹਦੇ ਨਾਲ ਸੇਫ ਰਹਿੰਦੀ ਹੈ, ਇੱਕ ਉਹ ਬੱਚੇ ਦੇ ਵਿੱਚ ਵੀ ਉਹਦਾ ਅਸਰ ਹੋ ਜਾਂਦਾ ਜੀ, ਉਹ ਵੀ ਸੇਫ ਹੋ ਜਾਂਦਾ।
ਹੂੰ ਹੂੰ ਹੂੰ। ਅੱਛਾ, ਜਿਹੜਾ ਆਉਣ ਵਾਲਾ ਬੱਚਾ ਉਹਦੇ ਵਿੱਚ?
ਬੱਚਾ ਜਦੋਂ 3 ਮਹੀਨੇ ਤੋਂ ਵੱਡਾ ਹੋ ਗਿਆ, ਫਿਰ ਉਹਦੀ ਵੈਕਸੀਨੇਸ਼ਨ ਸਟਾਰਟ ਹੁੰਦੀ।
ਨਹੀਂ ਨਹੀਂ, ਜਦੋਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਗਈ ਮੈਂ।
ਵੈਕਸੀਨੇਸ਼ਨ 3 ਮਹੀਨੇ, ਜਦੋਂ 3 ਮਹੀਨੇ ਦਾ ਬਾਅਦ ਹੋਣੀ ਹੈ।
3 ਮਹੀਨੇ ਤੋਂ ਬਾਅਦ ਹੋਏਗੀ ਫਿਰ।
ਹਾਂਜੀ।
ਠੀਕ ਹੈ, ਠੀਕ ਹੈ। ਕਿਹੜੀ ਕਿਹੜੀ ਬਿਮਾਰੀਆਂ ਤੋਂ ਲੱਗਦੀਆਂ ਨੇ ਵੈਕਸੀਨੇਸ਼ਨ?
FMD ਹੋ ਗਈ ਜੀ, ET+TT ਹੋ ਗਈ, ਗੋਟ ਪੌਕਸ ਹੋ ਗਈ, ਇਸ ਤਰ੍ਹਾਂ ਇੱਕ ਵੈਕਸੀਨ ਹੋਰ ਆ ਜੀ, ਬਸ ਚਾਰ ਵੈਕਸੀਨ ਮੇਨ ਜਿਹੜੀਆਂ ਹੈਗੀਆਂ ਨੇ, PPR ਹੋ ਗਈ ਜੀ।
ਠੀਕ ਹੈ। ਠੀਕ ਹੈ। ਤੁਸੀਂ ਸਾਰੀਆਂ ਮਤਲਬ ਲਗਵਾਈਆਂ ਹੋਈਆਂ ਨੇ?
ਹਾਂਜੀ, ਆਪਾਂ ਸਾਰੀਆਂ ਕਰਾ ਕੇ ਰੱਖ।
ਉਸ ਤੋਂ ਬਾਅਦ ਤੁਹਾਨੂੰ ਕੋਈ ਵੈਕਸੀਨੇਸ਼ਨ ਲਗਵਾਉਣ ਤੋਂ ਬਾਅਦ ਵੀ ਕੋਈ ਦਿੱਕਤ ਆਈ ਹੈ? ਕੋਈ ਬਿਮਾਰ ਹੋਇਆ ਹੋਵੇ ਕੋਈ ਬੱਕਰੀ ਜਾਂ ਬੱਕਰਾ?
ਨਹੀਂ, ਮੇਨ ਉਹ ਨਹੀਂ ਆਈ ਜੀ ਜਿਹੜੀ ਵੈਕਸੀਨੇਸ਼ਨ ਕਰ ਲਈ। ਵੈਸੇ ਬੁਖਾਰ ਹੋ ਗਿਆ, ਹੋਰ ਹੋ ਗਿਆ, ਮਾੜੀ ਮੋਟੀ ਪ੍ਰੋਬਲਮਸ ਤਾਂ ਚਲੋ ਆਉਂਦੀਆਂ ਰਹਿੰਦੀਆਂ ਨੇ, ਵੈਸੇ ਉਹ ਪ੍ਰੋਬਲਮ ਨਹੀਂ ਸਾਨੂੰ ਆਈ ਕਦੇ।
ਹਾਂ। ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਕੀ ਮਤਲਬ ਜਦੋਂ ਸਟਾਰਟਿੰਗ ਕੀਤਾ ਸੀ ਕੋਈ ਮੇਜਰ ਕੋਈ ਆਈ ਸੀ ਕੋਈ ਮੁਸ਼ਕਿਲ? ਤੁਸੀਂ ਕੀ ਸੋਚਦੇ ਹੋਵੋਗੇ ਯਾਰ ਮੈਂ ਤਾਂ ਗਲਤ ਕਰ ਲਿਆ ਇੱਥੇ ਆ ਕੇ?
ਪਹਿਲੀ ਵਾਰ ਜਿਹੜਾ ਅਸੀਂ ਬੱਕਰੀਆਂ ਦਾ ਸੂਆ ਸੀ, ਉਹ ਗਲਤ ਟਾਈਮ 'ਤੇ ਲੈ ਬੈਠੇ ਸੀ, ਪੂਰੀ ਠੰਡ ਦੇ ਵਿੱਚ ਲੈ ਬੈਠੇ ਜੀ, ਜਨਵਰੀ ਦੇ ਵਿੱਚ।
ਅੱਛਾ ਜੀ, ਠੰਡ 'ਚ ਨਹੀਂ ਲੈਣਾ ਚਾਹੀਦਾ?
ਨਹੀਂ, ਠੰਡ 'ਚ ਨਹੀਂ ਲੈਣਾ ਚਾਹੀਦਾ ਜੀ। ਜਿਵੇਂ ਆਮ ਠੰਡ 'ਚ ਬੱਚਿਆਂ ਨੂੰ ਬਚਾਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਜੀ, ਬੱਚੇ ਠੰਡ ਜ਼ਿਆਦਾ ਮੰਨਦੇ।
ਇਹਦਾ ਕੀ ਰੀਜ਼ਨ ਆ? ਅੱਛਾ।
ਬੱਕਰੀ ਗਰਮੀ ਤਾਂ ਝੱਲ ਜਾਂਦੀ ਹੈ ਪਰ ਠੰਡ ਨਹੀਂ ਝੱਲਦੀ ਜੀ।
ਹਾਂਜੀ। ਤੁਸੀਂ ਉਦੋਂ ਸਟਾਰਟਿੰਗ ਕੀਤਾ ਸੀ ਜਦੋਂ?
ਅਸੀਂ ਉਹ ਸਟਾਰਟਿੰਗ 'ਚ ਪਹਿਲੀ ਵਾਰ ਸਾਥੋਂ ਗਲਤੀ ਹੋ ਗਈ ਸੀ।
ਅੱਛਾ ਜੀ।
ਹਾਂਜੀ।
ਮਤਲਬ ਤੁਸੀਂ ਟ੍ਰੇਨਿੰਗ ਵਗੈਰਾ ਨਹੀਂ ਲਈ ਸੀਗੀ ਪਹਿਲਾਂ ਸਟਾਰਟਿੰਗ ਕਰਨ ਤੋਂ?
ਨਹੀਂ, ਟ੍ਰੇਨਿੰਗ ਵਗੈਰਾ ਨਹੀਂ ਸੀ ਲਈ ਜੀ। ਅਸੀਂ ਕੰਮ ਸਟਾਰਟ ਕਰਨ ਤੋਂ ਪਹਿਲਾਂ ਜੋ ਬੱਕਰੀਆਂ ਚਾਰਦੇ ਨੇ ਉਹਨਾਂ ਕੋਲੋਂ ਅਸੀਂ ਜਾਂ ਬੱਕਰੀ ਪਾਲਕ ਨੇ, ਅਸੀਂ ਫਾਰਮ ਵਿਜ਼ਿਟ ਕੀਤੇ, ਉੱਥੋਂ ਜਾਣਕਾਰੀ ਲਈ ਸੀਗੀ।
ਹੂੰ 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 ਹੂੰ। ਅੱਛਾ ਅੱਛਾ।
ਅਤੇ ਪਰ ਸਾਨੂੰ ਸੀਗਾ ਵੀ ਹੀਟਰ ਲਾ ਦਿਆਂਗੇ ਜਾਂ ਹੋਰ ਪ੍ਰਬੰਧ ਕਰ ਦਿਆਂਗੇ, ਪਰ ਨਹੀਂ, ਜੋ ਕੁਦਰਤ ਦੇ ਹਿਸਾਬ ਨਾਲ ਚੱਲਣਾ ਤਾਂ ਉਹਦੇ ਹਿਸਾਬ ਨਾਲ ਹੀ ਚੱਲਣਾ ਪੈਣਾ।
ਹਾਂਜੀ ਹਾਂਜੀ। ਤਾਂ ਮਤਲਬ ਉਦੋਂ ਤੁਹਾਡਾ ਨੁਕਸਾਨ ਹੋਇਆ?
ਉਦੋਂ ਹਾਂਜੀ, ਬੱਚਿਆਂ ਦੀ ਡੈਥ ਹੋਈ।
ਕਿੰਨਾ ਕੁ ਨੁਕਸਾਨ, ਕਿੰਨੀਆਂ ਕੁ ਰੱਖੀਆਂ ਹੋਈਆਂ ਸੀ ਉਸ ਟਾਈਮ ਤੁਸੀਂ?
ਉਸ ਟਾਈਮ ਸਾਡੇ ਕੋਲੇ 35 ਕੁ ਬੱਕਰੀਆਂ ਸੀਗੀਆਂ ਜੀ, ਜਿਹਦੇ 'ਚੋਂ ਸਾਡੇ 20 ਦੇ ਕਰੀਬ ਬੱਚੇ ਮਰ ਗਏ ਸੀ ਉਦੋਂ।
ਅੱਛਾ, ਮਰ ਗਏ ਸੀਗੇ।
ਮਰ ਗਏ ਸੀ, ਹਾਂਜੀ, ਬੱਚੇ।
ਫਿਰ ਤੁਸੀਂ ਹੌਸਲਾ ਨਹੀਂ ਤੋੜਿਆ ਆਪਣਾ, ਫਿਰ ਵੀ ਤੁਸੀਂ ਲੱਗੇ ਰਹੇ ਕਿ ਮੈਂ ਕਰਨਾ।
ਹਾਂ, ਨਹੀਂ, ਸਾਨੂੰ ਪਤਾ ਸੀ ਕਿ ਸਾਡਾ ਫਾਲਟ ਆ ਜੀ, ਸਾਨੂੰ ਉਸ ਪ੍ਰੋਪਰ ਸ਼ਡਿਊਲ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਠੀਕ ਹੈ, ਫਿਰ ਤੁਸੀਂ ਉਸ ਤੋਂ ਬਾਅਦ ਟ੍ਰੇਨਿੰਗ ਲੈਣੀ ਸਟਾਰਟ ਕੀਤੀ ਹੈ?
ਨਹੀਂ, ਉਸ ਤੋਂ ਬਾਅਦ ਅਸੀਂ ਵੈਸੇ ਟ੍ਰੇਨਿੰਗ ਤਾਂ ਮੈਂ 6 ਮਹੀਨੇ ਪਹਿਲਾਂ ਹੀ ਲਈ ਆ, ਪਰ ਉਦੋਂ ਬਾਅਦ ਸਾਨੂੰ ਪਤਾ ਲੱਗ ਗਿਆ ਸੀ, ਉਦੋਂ ਮੁੜ ਕੇ ਤਾਂ ਠੀਕ ਰਿਹਾ।
ਉਹ ਤੋਂ ਬਾਅਦ ਤੁਸੀਂ ਮਤਲਬ ਠੰਡ 'ਚ ਸੂਆ ਲੈਣਾ ਬੰਦ ਕਰਤਾ?
ਹਾਂਜੀ, ਠੰਡ 'ਚ ਸੂਆ ਲੈਣਾ ਬੰਦ।
ਠੀਕ ਹੈ। ਇੱਕ ਮੈਂ ਦੇਖ ਰਹੀ ਸੀ ਉਸ ਸਾਈਡ ਇੱਕ ਬੱਕਰੀ ਦੇ ਥਣ ਇੱਕ ਸਾਈਡ ਖਰਾਬ ਹੈ, ਤਾਂ ਉਹਨੂੰ ਤੁਸੀਂ ਅਲੱਗ ਨਹੀਂ ਕੀਤਾ ਉਸ ਬੱਕਰੀ ਨੂੰ?
ਹਾਂਜੀ। ਨਹੀਂ, ਉਹਦਾ ਟਰੀਟਮੈਂਟ ਹੋਇਆ ਵਾ ਜੀ, ਉਸ ਤੋਂ ਬਾਅਦ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਨਹੀਂ, ਉਹ ਲੱਗ ਰਿਹਾ ਸੀ ਜਿੱਦਾਂ ਬਹੁਤ ਹੋ ਗਿਆ।
ਹਾਂਜੀ, ਨਹੀਂ, ਉਹ ਇਹਦਾ ਇੱਕ ਥਣ ਖਰਾਬ ਹੋ ਗਿਆ ਸੀਗਾ, ਮਸਟਾਈਟਸ ਆ ਗਈ ਸੀਗੀ।
ਉਹ ਪੱਕਾ ਹੀ ਖਰਾਬ ਆ ਹੁਣ?
ਉਹ ਹਾਂਜੀ, ਉਹ ਪੱਕਾ ਖਰਾਬ ਹੋ ਗਿਆ ਸੀਗਾ।
ਅੱਛਾ, ਉਹਦਾ ਕੋਈ ਇਲਾਜ ਨਹੀਂ ਆ?
ਹਾਂਜੀ, ਉਹਦਾ ਇਲਾਜ ਨਹੀਂ ਹੈਗਾ ਅਤੇ ਪਰ ਬਸ ਉਹਦਾ ਟਰੀਟਮੈਂਟ ਪੂਰਾ ਹੋਇਆ ਵਾ ਜੀ, ਜਿੰਨਾ ਆਪਾਂ ਕਰ ਸਕਦੇ ਸੀ।
ਪੂਰਾ ਹੋਇਆ ਹੋਇਆ ਹੈ, ਠੀਕ ਹੈ।
ਹਾਂਜੀ।
ਠੀਕ ਹੈ ਸਰ, ਫਾਰਮ 'ਤੇ ਫਿਰ ਕੰਮ ਵਗੈਰਾ ਕੌਣ ਦੇਖਦਾ?
ਦੇਖ ਰੇਖ ਖੁਦ ਹੀ ਕਰਦੇ ਹਾਂ ਜੀ ਅਸੀਂ।
ਹਾਂਜੀ, ਮਤਲਬ ਨਹੀਂ, ਜਿਵੇਂ ਬੱਕਰੀਆਂ ਨੂੰ ਖੁਰਾਕ ਦੇਣੀ ਜਾਂ ਪਾਣੀ ਪਿਲਾਉਣਾ ਜਾਂ ਕੁਛ ਹੋਰ।
ਖੁਰਾਕ, ਹਾਂਜੀ ਹਾਂਜੀ, ਉਹ ਸਾਡੇ ਕੋਲ ਤਿੰਨ ਲੇਬਰ ਵਾਲੇ ਰੱਖੇ ਹੋਏ ਨੇ, ਜਿਹੜਾ ਸਾਰੀ ਦੇਖ ਰੇਖ ਕਰਦੇ ਨੇ ਜੀ ਇਹਨਾਂ ਦੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਉਹ ਇੱਥੇ ਰਹਿੰਦੇ ਨੇ ਜਾਂ ਫਿਰ ਚਲੇ ਜਾਂਦੇ?
ਦੋ ਜਣੇ ਇੱਥੇ ਪ੍ਰੋਪਰ ਦਿਨ ਪਰ ਰਾਤ ਇੱਥੇ ਹੁੰਦੇ ਨੇ, ਇੱਕ ਜਣਾ ਸੁਬਾਹ ਆ ਜਾਂਦਾ ਅਤੇ ਸ਼ਾਮ ਨੂੰ ਕੰਮ ਨਿਬੇੜ ਕੇ ਚਲਾ ਜਾਂਦਾ ਜੀ।
ਬੱਕਰੀਆਂ ਨੂੰ ਰਾਤ ਨੂੰ ਵੀ ਮਤਲਬ ਹੁੰਦਾ ਇਹਨਾਂ ਦੀ ਕਿ ਦੇਖ ਰੇਖ ਕੋਈ ਹੋਰ ਚੱਕਰ?
ਨਹੀਂ, ਰਾਤ ਨੂੰ ਐਡੀ ਕੋਈ ਦੇਖ ਨਹੀਂ, ਰਾਤ ਨੂੰ ਕੋਈ ਐਡੀ, ਹਾਂਜੀ, ਨਹੀਂ ਕੋਈ।
ਰਾਤ ਨੂੰ ਕੋਈ ਮਤਲਬ ਇੱਦਾਂ ਕੋਈ ਸੀਨ ਨਹੀਂ ਹੈਗਾ? ਇਹ ਸੋ ਜਾਂਦੀਆਂ ਨੇ ਰਾਤ ਨੂੰ ਫਿਰ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ। ਬਾਕੀ ਜਦੋਂ ਤੁਸੀਂ ਇਹ ਸਟਾਰਟ ਕੀਤਾ ਸੀਗਾ ਬੱਕਰੀ ਪਾਲਣ ਦਾ ਜਿਹੜਾ ਧੰਦਾ ਹੈ, ਇਹ ਤੁਹਾਨੂੰ ਸਪੋਰਟ ਕੀਤੀ ਸੀ ਤੁਹਾਡੀ ਫੈਮਿਲੀ ਨੇ?
ਹਾਂਜੀ ਹਾਂ ਹਾਂਜੀ।
ਜਿਵੇਂ ਕਈ ਕਹਿ ਦਿੰਦੇ ਨੇ ਨਹੀਂ ਆਪਾਂ ਨਹੀਂ ਕਰਨਾ ਇਹ।
ਹਾਂਜੀ, ਬਿਲਕੁਲ। ਨਹੀਂ, ਫੈਮਿਲੀ ਦੀ ਬਿਲਕੁਲ ਸਪੋਰਟ ਸੀ, ਪਰ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਸੀ ਕਿ ਬੱਕਰੀਆਂ ਰੱਖਣ ਲੱਗੇ ਨੇ, ਤਾਂ ਉਹਨਾਂ ਨੇ ਜ਼ਰੂਰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਤੁਸੀਂ ਸਰਪੰਚ ਵੱਜਦੇ ਹੋ, ਤੁਸੀਂ ਬੱਕਰੀਆਂ ਵਾਲੇ ਵੱਜਣ ਲੱਗ ਜਾਓਗੇ।
ਹਾਂਜੀ।
ਪਰ ਸਾਨੂੰ ਪਤਾ ਸੀ ਕਿ ਅਸੀਂ ਕਰਨਾ ਅਤੇ ਲਗਨ ਦੇ ਨਾਲ ਕੰਮ ਕਰਨਾ।
ਅੱਛਾ ਜੀ।
ਇੰਨੇ ਸਮੇਂ ਦੇ ਵਿੱਚ ਹੀ ਬੱਕਰੀਆਂ ਨੇ ਸਾਡਾ ਨਾਮ ਬਹੁਤ ਦੂਰ ਦੂਰ ਤੱਕ, ਮਹਾਰਾਸ਼ਟਰ ਹੋਰ ਅਦਰ ਸਟੇਟਸ ਤੋਂ ਵਪਾਰੀ ਸਾਡੇ ਕੋਲ ਆਉਣ ਲੱਗ ਗਏ ਨੇ।
ਅੱਛਾ ਜੀ।
ਵਧੀਆ ਪੈਸੇ 'ਤੇ ਅਸੀਂ ਸੇਲ ਕਰਦੇ ਹਾਂ ਬੱਚੇ, ਹੈ ਨਾ। ਤੇ ਹੁਣ ਸਾਰੇ ਕਹਿਣ ਲੱਗੇ ਕਿ ਕੰਮ ਬਹੁਤ ਵਧੀਆ ਵਾ, ਬਹੁਤ ਵਧੀਆ ਵਾ।
ਠੀਕ ਹੈ। ਬਹੁਤ ਵਧੀਆ।
ਖੁਦ ਆ ਕੇ, ਹਾਂਜੀ ਹੁੰਦਾ, ਹਾਂਜੀ, ਵੀ ਤੁਸੀਂ ਛੱਡੋ ਜੀ, ਕੋਈ ਤੁਸੀਂ ਹੋਰ ਬਿਜ਼ਨਸ ਸ਼ੁਰੂ ਕਰੋ, ਕਿਹੜੇ ਕੰਮ 'ਚ ਪੈ ਗਏ ਤੁਸੀਂ, ਤੁਸੀਂ ਬੱਕਰੀਆਂ ਵਾਲੇ ਵੱਜਣ ਲੱਗ ਜਾਓਗੇ।
ਮਤਲਬ ਪਹਿਲਾਂ ਪਹਿਲਾਂ ਪਿੰਡ ਵਾਲਿਆਂ ਨੇ ਮਤਲਬ ਨੰਨਾ ਜਿਹਾ ਮਾਰਿਆ। ਹਾਂਜੀ ਹਾਂਜੀ, ਠੀਕ ਹੈ।
ਪਰ ਹੁਣ ਅੱਜ ਸਾਰੇ ਹੀ ਕਹਿੰਦੇ ਨੇ, ਕਿਉਂਕਿ ਹੁਣ ਆਏ ਦਿਨ ਹਰ 10-15 ਦਿਨਾਂ 'ਚ ਕੋਈ ਨਾ ਕੋਈ ਵੱਡਾ ਅਫਸਰ ਦੇਖਣ ਆਉਂਦਾ ਜੀ, ਕੋਈ PCS, ਕੋਈ IAS, ਕੋਈ PPS ਦੇਖਣ ਆਉਂਦਾ, ਜਿਹੜੇ ਕਿ ਖੁਦ ਸਟਾਰਟ ਕਰਨਾ ਚਾਹੁੰਦੇ ਨੇ।
ਹੂੰ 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 ਹੂੰ। ਹਾਂਜੀ ਹਾਂ। ਹੁਣ ਪਿੰਡ ਵਾਲੇ ਵੀ ਕਹਿੰਦੇ ਹੋਣੇ ਆ ਕਿ ਅਸੀਂ ਵੀ ਕਰੀਏ।
ਹਾਂਜੀ, ਕਿਉਂਕਿ ਪੜ੍ਹਿਆ ਲਿਖਿਆ ਅਸੀਂ ਵੀ ਕਰੀਏ, ਬਿਲਕੁਲ ਜੀ, ਹੁਣ ਕਹਿੰਦੇ ਨੇ ਜੀ, ਤੇ ਕਿਉਂਕਿ ਪੜ੍ਹਿਆ ਲਿਖਿਆ ਤਬਕਾ ਹੁਣ ਇਸ ਕੰਮ ਦੇ ਵਿੱਚ ਆਉਣ ਲੱਗ ਗਿਆ।
ਕਹਿੰਦੇ ਹੋਣੇ ਆ, ਹਾਂ। ਹਾਂਜੀ ਹਾਂ ਹਾਂ, ਕਿਉਂਕਿ ਇਹ 'ਚ ਮੁਨਾਫਾ ਵੀ ਬਹੁਤ ਹੋ ਰਿਹਾ ਹੁਣ ਆਪਾਂ ਨੂੰ।
ਹਾਂਜੀ, ਮੁਨਾਫਾ ਬਹੁਤ ਹੈ ਜੇ ਅਸੀਂ ਬਰੀਡ 'ਤੇ ਕੰਮ ਕਰਦੇ ਹਾਂ ਤਾਂ ਬਹੁਤ ਮੁਨਾਫਾ ਜੀ, ਬਹੁਤ ਮੁਨਾਫਾ।
ਹਾਂਜੀ, ਬਹੁਤ ਮੁਨਾਫਾ। ਹਾਂਜੀ, ਅਗਰ ਆਪਾਂ ਦੁੱਧ 'ਤੇ ਕਰੀਏ ਤਾਂ ਫਿਰ
ਹਾਂਜੀ, ਦੁੱਧ ਦਾ ਕੰਮ ਵੀ ਕੀਤਾ ਜਾ ਸਕਦਾ ਜੀ।
ਕੀਤਾ ਉਹਦੇ 'ਚ ਜ਼ਿਆਦਾ ਮੁਨਾਫਾ ਕਿ ਬਰੀਡ ਇੰਪਰੂਵਮੈਂਟ 'ਚ ਜ਼ਿਆਦਾ ਮੁਨਾਫਾ?
ਬਰੀਡ ਦੇ ਵਿੱਚ ਜ਼ਿਆਦਾ ਮੁਨਾਫਾ ਜੀ। ਦੁੱਧ ਦੇਖੋ, ਇੱਕ ਤਾਂ ਇਹਨਾਂ ਦਾ ਥੋੜ੍ਹਾ ਹੁੰਦਾ ਅਤੇ ਇੱਕ ਹਜੇ ਇਹਨਾਂ ਦੇ ਦੁੱਧ ਦੀ ਕੀਮਤ ਨਹੀਂ ਮਿਲਦੀ, ਉਹ ਗਾਈਆਂ ਵਾਲੇ ਰੇਟ 'ਤੇ ਜਾਂਦਾ,
ਹੂੰ। ਮਤਲਬ ਲੋਕ ਮੈਂ ਇੰਨਾ ਮਹਿੰਗਾ ਖਰੀਦਦੇ ਨਹੀਂ।
ਲੋਕ ਇੰਨਾ ਮਹਿੰਗਾ ਖਰੀਦਦੇ ਨਹੀਂ ਗੇ।
ਅੱਛਾ,
ਅਤੇ ਸੋ ਕੀਤਾ ਜਾ ਸਕਦਾ, ਪਰ ਪ੍ਰੋਸੈਸਿੰਗ ਕਰਕੇ ਕੀਤਾ ਜਾ ਸਕਦਾ। ਜਿਵੇਂ ਅਸੀਂ ਸਿੱਧਾ ਦੁੱਧ ਵੇਚਣ 'ਚ ਕੋਈ ਫਾਇਦਾ ਨਹੀਂ ਹੈਗਾ ਜੀ, ਨਹੀਂ, ਉਹਦੇ 'ਚ ਉੱਡਾ ਫਾਇਦਾ ਨਹੀਂ ਹੈ ਜਿੰਨਾ ਪ੍ਰੋਸੈਸਿੰਗ ਦੇ ਵਿੱਚ।
ਸਿੱਧਾ ਮਤਲਬ ਦੁੱਧ ਨਹੀਂ ਵੇਚਣਾ ਚਾਹੀਦਾ, ਫਾਇਦਾ ਨਹੀਂ ਹੈਗਾ।
ਜਿਵੇਂ ਅਸੀਂ ਪਿੰਨੀਆਂ ਬਣਾਈਆਂ ਸੀ, ਬਰਫੀ ਬਣਾਈ ਸੀ, ਇਹਦਾ ਪਨੀਰ ਬਣਾਇਆ ਜਾ ਸਕਦਾ, ਤਾਂ ਉਹਦੇ 'ਚ ਫਿਰ ਫਾਇਦਾ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਇੱਕ ਸੂਏ ਦੇ ਵਿੱਚ?
ਦੇਖੋ, ਬੱਕਰੀ 1.5 ਕਿੱਲੋ ਦੁੱਧ ਵਾਲੀ ਵੀ ਹੈਗੀ ਆ, 3 ਕਿੱਲੋ ਦੁੱਧ ਵਾਲੀ ਵੀ ਹੈਗੀ ਆ, 5 ਕਿੱਲੋ ਤੱਕ ਦੁੱਧ ਵਾਲੀਆਂ ਬੱਕਰੀਆਂ ਹੈਗੀਆਂ ਨੇ।
ਹਾਂਜੀ, ਆਪਣੇ ਫਾਰਮ 'ਤੇ।
ਆਪਣੇ ਕੋਲੇ ਹਾਈਐਸਟ 5 ਕਿੱਲੋ 300 ਗ੍ਰਾਮ ਵਾਲੀ ਬੱਕਰੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਇੱਕ ਜਦੋਂ ਆਪਾਂ ਬੱਕਰੀ ਪਾਲਣ ਦਾ ਧੰਦਾ ਸ਼ੁਰੂ ਕਰਨਾ ਹੋਵੇ ਤਾਂ ਆਪਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਹਾਂਜੀ। ਇੱਕ ਤਾਂ ਪਹਿਲਾਂ ਜੀ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ ਬੰਦੇ ਨੂੰ, ਸਮਾਂ ਕੱਢ ਕੇ ਪਹਿਲਾਂ ਜਿਨ੍ਹਾਂ ਦੀਆਂ ਬੱਕਰੀਆਂ ਰੱਖੀਆਂ ਨੇ ਉਹਨਾਂ ਨੂੰ ਮਿਲਣਾ ਚਾਹੀਦਾ, ਜਿਹੜੇ ਫਾਰਮ ਬਣੇ ਵੇ ਆ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਇਹਨਾਂ ਨੂੰ ਸਾਨੂੰ ਪਤਾ ਹੋਵੇ ਕਿ ਇਹਨਾਂ ਨੂੰ ਕੀ ਕੀ ਬਿਮਾਰੀ ਆਉਂਦੀ, ਉਹਦੇ ਕੀ ਕੀ ਹੱਲ ਨੇ ਅਤੇ ਕਿਵੇਂ ਕਰ ਸਕਦੇ ਹਾਂ। ਸਾਨੂੰ ਬਰੀਡ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਜਿਹੜਾ ਬੰਦਾ ਨਵਾਂ ਕੰਮ ਸਟਾਰਟ ਕਰਨਾ ਚਾਹੁੰਦਾ, ਉਹ ਜਦੋਂ ਮੰਡੀਆਂ ਦੇ ਵਿੱਚੋਂ ਖਰੀਦਣ ਜਾਂਦਾ, ਉਹਦੀ ਲੁੱਟ ਉੱਥੋਂ ਹੀ ਸਟਾਰਟ ਹੋ ਜਾਂਦੀ ਆ।
ਲੁੱਟ ਮਤਲਬ ਕਿਵੇਂ?
ਮਾੜੀ ਬੱਕਰੀ ਜ਼ਿਆਦਾ ਰੇਟ 'ਤੇ ਮਿਲ ਗਈ, ਠੀਕ ਆ, ਉਹ ਆਖਰ ਤਾਂ ਉਹਨੇ ਬੱਚੇ ਸੇਲ ਕਰਨੇ ਆ ਉਹਦੇ ਜਾਂ ਬੱਕਰੀ ਸੇਲ ਕਰਨੀ ਆ।
ਹਾਂਜੀ। ਹਾਂ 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 ਹਾਂ। ਹੂੰ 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 ਹੂੰ।
ਮੰਨ ਲਓ ਉਹਨੂੰ ਉਹਦੀ ਕੀਮਤ ਹੀ ਨਾ ਮਿਲੀ ਬੱਚਿਆਂ ਦੀ, ਫਿਰ ਉਹਦਾ ਹੌਸਲਾ ਟੁੱਟ ਜਾਂਦਾ।
ਠੀਕ ਹੈ। ਹਾਂਜੀ ਹਾਂ।
ਜ਼ਿਆਦਾ ਬੱਕਰੀ ਫਾਰਮ ਬੰਦ ਹੋਏ, ਕੀ ਕਾਰਨ ਸੀ ਉਹਦਾ? ਇਹੀ ਕਾਰਨ ਸੀਗਾ ਜੀ, ਬੰਦਾ ਨਵਾਂ ਸੀਗਾ, ਅਗਲਿਆਂ ਨੇ ਇਹ ਨਹੀਂ ਦੇਖਿਆ ਵੀ ਇਹਦੀ ਹੈਲਪ ਕੀਤੀ ਜਾਵੇ, ਤਾਂ ਉਹਨੂੰ ਮਾੜੀ ਬੱਕਰੀ ਲੈਤੀ।
ਹੂੰ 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 ਹੂੰ।
ਉਹ ਉਹਨੂੰ ਨੌਲੇਜ ਨਹੀਂ ਸੀ।
ਅੱਛਾ, ਕਿਉਂਕਿ ਉਹਨੂੰ ਨੌਲੇਜ ਨਹੀਂ ਸੀਗੀ ਬੱਕਰੀ ਬਾਰੇ।
ਬੰਦੇ ਨੂੰ ਖੁਦ ਨੌਲੇਜ ਹੋਣੀ ਚਾਹੀਦੀ ਆ ਵੀ ਮੈਂ ਕਿਹੋ ਜਿਹੀ ਬੱਕਰੀ ਖਰੀਦਣੀ ਆ।
ਫਿਰ ਉਹ ਪਤਾ ਕਿਵੇਂ ਲੱਗੂਗਾ ਵੀ ਮੈਂ ਕਿਵੇਂ ਦੀ ਬੱਕਰੀ ਖਰੀਦਣੀ ਹੈ? ਜਿਵੇਂ ਕੋਈ ਨਵਾਂ ਬੰਦਾ, ਮੰਨ ਲਓ ਮੈਂ ਸ਼ੁਰੂ ਕਰਨਾ ਹੋਵੇ, ਤਾਂ ਮੈਂ ਕੀ ਮਤਲਬ ਆਪਣੇ ਦਿਮਾਗ 'ਚ ਇਹ ਬਿਠਾ ਕੇ ਰੱਖੂੰਗੀ ਕਿ ਮੈਨੂੰ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ?
ਹਾਂਜੀ, ਮੈਂ ਉਹੀ ਕਹਿੰਦਾ ਜੀ, ਉਹਨੂੰ ਬੱਕਰੀ ਪਾਲਕਾਂ ਕੋਲ ਘੁੰਮਣਾ ਚਾਹੀਦਾ, ਜਿਹੜੇ ਫਾਰਮ ਬਣੇ ਨੇ, ਹੁਣ ਕਾਫੀ ਫਾਰਮ ਹੋ ਗਏ ਨੇ ਆਪਣੇ ਪੰਜਾਬ ਦੇ ਵਿੱਚ ਵੀ, ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ।
ਹੂੰ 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 ਹੂੰ। ਹਾਂਜੀ ਹਾਂਜੀ। ਠੀਕ ਹੈ।
ਬੱਕਰੀ ਮੇਲਿਆਂ 'ਤੇ ਜਾਣਾ ਚਾਹੀਦਾ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਕਰੀ ਮੇਲੇ ਆ, ਉੱਥੇ ਤੁਹਾਨੂੰ ਜਾਣਕਾਰੀ ਹੋ ਜੂ ਵੀ ਇਹ ਫਸਟ ਕੱਢਿਆ ਤੇ ਕਿਉਂ ਕੱਢਿਆ, ਕੀ ਕਾਰਨ ਸੀ, ਇਹ ਦੂਜੇ ਨਾਲੋਂ ਕੀ ਵੱਖਰਾ ਸੀ।
ਹੂੰ।
ਜਦੋਂ ਅਸੀਂ ਕੁਛ ਮੇਲੇ ਦੇਖਾਂਗੇ ਤਾਂ ਕੁਛ ਨਾ ਕੁਛ ਤਾਂ ਜੱਜਮੈਂਟ ਬੰਦੇ ਨੂੰ ਹੋ ਜੂ, ਕੁਛ ਨਾ ਕੁਛ ਜੱਜਮੈਂਟ ਤਾਂ ਬੰਦੇ ਨੂੰ ਉੱਥੋਂ ਹੀ ਹੋ ਜੂ ਵੀ ਹਾਂ, ਉਹ ਜਿੱਤਿਆ ਤੇ ਕਿਉਂ ਜਿੱਤਿਆ, ਉਹਦੇ 'ਚ ਕੀ ਕੁਆਲਿਟੀਆਂ ਸੀ, ਕੀ ਕੰਨ ਸੀਗੇ ਉਹਦੇ, ਕੀ ਨੱਕ ਸੀ ਉਹਦੀ, ਬਾਡੀ ਸਕੋਰ ਕੀ ਸੀਗਾ।
ਠੀਕ ਹੈ। ਹੋ ਜਾਏਗੀ, ਹਾਂ ਹਾਂ ਹਾਂ। ਤਾਂ ਫਿਰ ਲੋਕ ਵੀ ਸੋਚਣਗੇ ਵੀ ਮੈਂ ਵੀ ਰੱਖਾਂ ਤਾਂ ਮੈਨੂੰ ਵੀ ਪ੍ਰਾਈਜ਼ ਮਿਲੂਗਾ।
ਮੈਂ ਵੀ ਰੱਖਾਂ। ਇੱਕ ਤਾਂ ਫਿਰ ਸ਼ੌਂਕ ਪੈਦਾ ਹੁੰਦਾ ਮੇਲੇ ਦੇਖ ਕੇ, ਇੱਕ ਜਾਣਕਾਰੀ ਮਿਲਦੀ ਹੈ ਜੀ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਹਾਂਜੀ।
ਬਾਕੀ ਤੁਸੀਂ ਟੈਗਿੰਗ ਵਗੈਰਾ ਦਾ ਕਿਵੇਂ ਰੱਖਿਆ ਹੋਇਆ ਹੈ ਪੂਰਾ ਮੇਨਟੇਨਡ ਰਿਕਾਰਡ?
ਬਿਲਕੁਲ ਜੀ, ਆਪਣੇ ਹਰੇਕ ਬੱਕਰੀ ਦਾ, ਜਿਵੇਂ ਮੈਂ ਤੁਹਾਨੂੰ ਬੁੱਕ ਦੇ ਵਿੱਚ ਦੱਸਿਆ ਸੀਗਾ, ਇਹ ਬੱਕਰੀ ਦਾ ਟੈਗ ਨੰਬਰ ਆ ਗਿਆ ਜੀ 705 L0640 L613।
ਹਾਂਜੀ। ਹੂੰ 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 ਹੂੰ।
ਬੱਕਰਿਆਂ ਦੇ ਨਾਂ ਰੱਖੇ ਹੋਏ ਨੇ ਅਸੀਂ, ਜਿਵੇਂ ਉਹ ਘੱਟ ਗਿਣਤੀ 'ਚ ਨੇ, ਉਹਨਾਂ ਦੀ ਸਾਨੂੰ ਵੈਸੇ ਪਛਾਣ ਹੈਗੀ ਆ, ਉਹਨਾਂ ਦੇ ਨਾਂ ਸੁਲਤਾਨ ਆ ਗਿਆ, ਰਾਂਝਾ ਆ ਗਿਆ, ਪਰਬੱਤਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਸੋ ਇਸ ਤਰ੍ਹਾਂ ਅਸੀਂ ਪੂਰਾ ਰਿਕਾਰਡ ਰੱਖਦੇ ਹਾਂ ਜੀ ਟੈਗ।
ਠੀਕ ਹੈ।
ਜੇ ਤੁਸੀਂ ਇੱਕ ਰਿਕਾਰਡ ਨਹੀਂ ਰੱਖਦੇ ਤਾਂ ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਇਨ ਬਰੀਡਿੰਗ ਹੋਊਗੀ ਤਾਂ ਤੁਸੀਂ ਫਿਰ ਨੁਕਸਾਨ ਚਲੇ ਜਾਓ, ਨੁਕਸਾਨ ਹੋਊਗਾ।
ਨੁਕਸਾਨ ਹੋਏਗਾ ਫਿਰ ਆਪਣਾ। ਹਾਂਜੀ ਹਾਂਜੀ।
ਸੋ ਟੈਗਿੰਗ ਤਾਂ ਕਰਨੀ ਜ਼ਰੂਰੀ ਹੈ ਜੀ।
ਹੂੰ ਹੂੰ ਹੂੰ। ਆਪਣੇ ਫਾਰਮ 'ਤੇ ਕਿਹੜਾ ਬੱਕਰਾ ਜ਼ਿਆਦਾ ਮਤਲਬ ਵਧੀਆ ਮੰਨਿਆ ਜਾਂਦਾ ਆਪਣੇ ਫਾਰਮ 'ਤੇ ਇਸ 'ਤੇ?
ਆਪਣੇ ਫਾਰਮ 'ਤੇ ਇਸ ਵਕਤ ਸੁਲਤਾਨ ਆ ਜੀ, ਜਿਹੜਾ ਸਭ ਤੋਂ ਫੇਵਰੇਟ ਆ ਸਾਡਾ।
ਫੇਵਰੇਟ ਹੈ।
ਅਤੇ ਵੈਸੇ 22 ਬੱਕਰੇ ਨੇ ਜੀ ਆਪਣੇ ਕੋਲ, ਹੋਰ ਵੀ ਵਧੀਆ ਨੇ।
ਹਾਂਜੀ ਹਾਂਜੀ।
ਅਤੇ
ਸੁਲਤਾਨ ਦੀ ਕੀ ਅੱਛੀ ਕੁਆਲਿਟੀ ਆ?
ਸੁਲਤਾਨ ਦੀ ਇੱਕ ਤਾਂ ਹਾਈਟ, ਲੈਂਥ ਬਹੁਤ ਉਹ ਸੁਲਤਾਨ ਆ ਜੀ।
ਉਹ ਜਿਹੜਾ ਸਭ ਤੋਂ ਲੰਬਾ ਉਹ ਸੁਲਤਾਨ ਹੀ ਹੈ? ਠੀਕ, ਉਹਦੀ ਕਿੰਨੀ ਕੁ ਹਾਈਟ?
ਉਹ 48 ਇੰਚ ਆ ਜੀ ਉਹਦੀ, ਅਤੇ ਉਹਦੀ ਲੈਂਥ ਵੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਸਾਰੇ ਜਦੋਂ ਵੀ ਉਹਨੂੰ ਕੋਈ ਵੀ ਦੇਖਦਾ ਤਾਂ ਉਹਦਾ ਦੀਵਾਨਾ ਹੋ ਜਾਂਦਾ।
ਹੂੰ ਹੂੰ ਹੂੰ।
ਅਤੇ ਉਹਦੇ ਬੱਚੇ ਬਹੁਤ ਵਧੀਆ ਆ ਰਹੇ ਨੇ ਜੀ।
ਠੀਕ ਹੈ। ਅੱਛਾ ਜੀ।
ਹਾਂਜੀ, ਜੇ ਕੋਈ ਬੱਕਰੀ ਮਾੜੀ ਵੀ ਆ ਤਾਂ ਉਹਦੇ ਤੋਂ ਵੀ ਬੱਚੇ ਉਹਦੇ ਬਹੁਤ ਜ਼ਿਆਦਾ ਵਧੀਆ ਆ ਰਹੇ ਨੇ।
ਹੂੰ ਹੂੰ ਹੂੰ।
ਉਹਨੂੰ ਹੀ ਅਸੀਂ ਇੱਕ ਬੈਸਟ ਬਰੀਡਰ ਕਹਾਂਗੇ ਜੀ ਤੋਂ ਵਧੀਆ ਬੱਚਾ।
ਅੱਛਾ, ਮਤਲਬ ਅਗਰ ਤੁਸੀਂ ਸੁਲਤਾਨ ਨੂੰ ਕਿਸੇ, ਮਤਲਬ ਕਿਵੇਂ ਕਹਿ ਰਹੇ ਹੋ?
ਹਾਂਜੀ, ਜੇ ਬੱਕਰੀ ਉਨੀ ਜ਼ਿਆਦਾ ਵਧੀਆ ਨਹੀਂ ਹੈ, ਜ਼ਿਆਦਾ ਵਧੀਆ ਨਹੀਂ ਹੈ,
ਹਾਂ, ਮਤਲਬ ਜ਼ਿਆਦਾ ਵਧੀਆ ਨਹੀਂ ਹੈਗੀ, ਉਹਦੇ ਨਾਲ ਵੀ ਤੁਸੀਂ ਕ੍ਰੋਸ ਕਰਵਾਉਂਦੇ ਹੋ ਤਾਂ ਬੱਚੇ ਫਿਰ ਵੀ ਸਹੀ ਹੋ ਰਹੇ ਨੇ।
ਬੱਚੇ ਫਿਰ ਵੀ ਉਹਦੇ ਵਧੀਆ ਆਉਂਦੇ ਨੇ। ਹਾਂਜੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਤੁਸੀਂ ਕਦੋਂ ਤੋਂ, ਮਤਲਬ ਇਹਨੂੰ ਸੁਲਤਾਨ ਤੁਹਾਡੇ ਕੋਲ ਕਦੋਂ ਤੋਂ ਹੈ?
ਸੁਲਤਾਨ ਸਾਡੇ ਕੋਲ 1.5 ਸਾਲ ਤੋਂ ਆ ਜੀ।
ਸਰ, ਇਹ ਜਿਵੇਂ ਹੁਣ ਖਾ ਰਹੀਆਂ ਨੇ ਬੱਕਰੀਆਂ, ਇਹ ਕੀ ਚੀਜ਼ ਖਾ ਰਹੀਆਂ ਨੇ?
ਇਹ ਗੁਆਰੀ ਦਾ ਨੀਰਾ ਜੀ,
ਗਵਾਰੀ ਮਤਲਬ?
ਇਹ ਗੁਆਰੇ ਦੀ ਫਸਲ ਹੁੰਦੀ ਹੈ ਜੀ।
ਹਾਂਜੀ।
ਇਹ ਗੁਆਰੀ ਆਪਾਂ ਕਹਿ ਦਿੰਦੇ ਜਿਹੜਾ ਵਿਰਾਨੀ ਦੇ ਵਿੱਚ ਹੁੰਦਾ, ਜਿਹਨੂੰ ਕੋਈ ਪਾਣੀ ਨਹੀਂ ਲੱਗਿਆ ਜੀ, ਕੋਈ ਰੇਹ ਨਹੀਂ ਤੇ ਕੋਈ ਸਪਰੇਅ ਨਹੀਂ ਹੈ।
ਅੱਛਾ, ਇਹ ਐਵੇਂ ਪਕਾਈ ਜਾਂਦੀ ਹੈ।
ਹਾਂਜੀ, ਇਹ
ਇਹ ਤੁਸੀਂ ਮਤਲਬ ਘਰੇ ਤਿਆਰ ਕਰਦੇ ਹੋ ਕਿ ਕਿਤੋਂ ਲੈ, ਇਹ ਸਪੈਸ਼ਲ ਲੈ ਕੇ ਆਉਣਾ ਪੈਂਦਾ?
ਨਹੀਂ, ਇਹ ਰਾਜਸਥਾਨ ਤੋਂ ਲੈ ਕੇ ਆਉਣਾ ਪੈਂਦਾ ਜੀ। ਹਾਂਜੀ, ਬਰਾਨੀ ਇਲਾਕੇ ਚੋਂ, ਜਿੱਥੇ ਕੋਈ ਪਾਣੀ ਦਾ ਸਾਧਨ ਵੀ ਨਹੀਂ ਹੈ ਕਿਤੇ ਹੋਰ। ਨੌਰ ਭਾਦਰੇ ਤੋਂ ਅੱਗੇ ਜਾਂਦੇ ਹਾਂ ਜੀ ਅਸੀਂ 40 ਕਿਲੋਮੀਟਰ ਤੇ ਉੱਥੋਂ ਲੈ ਕੇ ਆਉਂਦੇ ਹਾਂ ਜੀ।
ਹਾਂਜੀ ਹਾਂਜੀ। ਹੂੰ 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 ਹੂੰ। ਇਹਦਾ ਕੀ ਬੈਨੀਫਿਟ ਆ?
ਇਹ ਇਹਨਾਂ ਦਾ ਮੇਨ ਖਾਣਾ ਜੀ, ਇਹਨਾਂ ਦਾ ਪਸੰਦੀਦਾ ਖਾਣਾ ਇਹ।
ਅੱਛਾ, ਪਸੰਦੀਦਾ, ਮਤਲਬ ਖੁਸ਼ ਹੋ ਕੇ ਖਾਂਦੇ ਨੇ ਇਹਨੂੰ ਇਹ।
ਖੁਸ਼ ਹੋ ਕੇ ਖਾਂਦੀਆਂ, ਦੇਖੋ ਤੁਸੀਂ ਕਿੱਦਾਂ ਬਸ ਜਦੋਂ ਨੀਰਾ ਲੈ ਕੇ ਐਂਟਰ ਕੀਤੇ ਤਾਂ ਭੱਜ ਭੱਜ ਕੇ ਆਉਂਦੀਆਂ ਨੇ ਖੁਰਨੀਆਂ ਵੱਲ ਨੂੰ।
ਹਾਂਜੀ ਹਾਂਜੀ ਹਾਂਜੀ। ਮੰਨ ਲਓ ਅਗਰ ਇਹ ਨਾ ਮਿਲੇ ਤਾਂ ਫਿਰ ਆਪਾਂ ਨੂੰ ਇਹਨਾਂ ਨੂੰ ਕਿਹੜੀ ਫੀਡ ਦੇ ਸਕਦੇ ਜਾਂ ਕੀ ਖੁਰਾਕ ਦੇ ਸਕਦੇ ਆਪਾਂ ਇਹਨਾਂ ਨੂੰ?
ਇਹਨੂੰ ਮੂੰਗਫਲੀ ਦਾ ਨੀਰਾ ਵੀ ਪਾ ਸਕਦੇ ਹਾਂ ਜੀ ਆਪਾਂ।
ਨੀਰੇ ਤੋਂ ਤੁਹਾਡਾ ਕੀ ਮਤਲਬ ਆ? ਨੀਰਾ ਮਤਲਬ ਮੈਸ਼?
ਤੂੜੀ, ਜਿਵੇਂ ਤੂੜੀ ਹੁੰਦੀ ਹੈ ਜੀ ਆਪਣੀ, ਉਹ ਉਸ ਤਰ੍ਹਾਂ ਦੇ ਉਹ ਹੈਗਾ, ਮੂੰਗਫਲੀ ਵਾਲਾ ਵੀ ਪਾ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹਾਂ,
ਹੋਰ ਹਰੀਆਂ ਖੁਰਾਕਾਂ 'ਚ?
ਹਰੇ ਦੇ ਵਿੱਚ ਆਪਾਂ ਜਿਵੇਂ ਇਸ ਵਕਤ ਆਪਣੇ ਕੋਲੇ ਮੱਖਣ ਘਾਹ ਵੀ ਲੱਗਿਆ ਹੋਇਆ ਜੀ, ਜਮੀ ਵੀ ਲੱਗੀ ਆ, ਲੂਸਣ ਵੀ ਲੱਗਿਆ ਹੋਇਆ, ਉਹ ਚੀਜ਼ਾਂ ਨੇ, ਉਹ ਪਾਉਂਦੇ ਆਪਾਂ ਇਹਨਾਂ ਨੂੰ।
ਹਾਂਜੀ। ਬਾਕੀ ਇੱਕ ਤੁਸੀਂ ਕਹਿ ਰਹੇ ਸੀਗੇ ਕਿ ਆਪਾਂ ਰਿਕਾਰਡ ਵਾਲੀ ਬੁੱਕ ਹੈ ਇੱਕ, ਵੈਕਸੀਨੇਸ਼ਨ ਵਾਲੀ ਹੈ, ਤਾਂ ਤੁਸੀਂ ਆਪਣੇ ਇੱਕ ਬੰਦੇ ਨੂੰ ਕਿਹਾ ਕਿ ਇਹਨੂੰ ਸੇਫ ਜਗ੍ਹਾ 'ਤੇ ਰੱਖ ਦੀ, ਤਾਂ ਉਹ ਮਤਲਬ ਕਿ ਡਾਟਾ ਵਗੈਰਾ ਲੀਕ ਹੋ ਜਾਏਗਾ?
ਹਾਂਜੀ ਹਾਂਜੀ। ਨਹੀਂ, ਲੀਕ ਨਹੀਂ ਹੋਣਾ ਜੀ, ਪਰ ਉਹ ਜੇ ਅੱਗੇ ਪਿੱਛੇ ਹੋ ਜੇ, ਉਹਦੇ 'ਤੇ ਹੀ ਸਾਡਾ ਸਾਰਾ ਕੁਝ ਲਿਖਿਆ ਹੋਇਆ ਹੈਗਾ।
ਹਾਂਜੀ। ਮਤਲਬ ਕੋਈ ਕੁਛ ਇੱਧਰ ਉੱਧਰ ਕਰਦੇ?
ਜਿੰਨਾ ਹੈਗਾ, ਹਾਂਜੀ, ਉਹ ਸਾਰਾ ਇਹਦੇ 'ਤੇ ਲਿਖਿਆ ਹੋਇਆ। ਬਸ ਹੁਣ ਅਸੀਂ ਕੰਪਿਊਟਰ 'ਤੇ ਵੈਸੇ ਕਰ ਦਿਆਂਗੇ ਥੋੜ੍ਹੇ ਟਾਈਮ ਦੇ ਵਿੱਚ ਹੀ, ਸਾਡਾ ਹੈਗੀ ਪਲੈਨਿੰਗ ਕਿ ਸਾਰਾ ਕੰਪਿਊਟਰਾਈਜ਼ ਕਰ ਦਿਆਂਗੇ ਇਹਨੂੰ।
ਹਾਂਜੀ, ਕੰਪਿਊਟਰਾਈਜ਼ਡ ਕਰਨਾ। ਅੱਛਾ ਅੱਛਾ, ਇਹ ਤੁਸੀਂ ਲਿਖਦੇ ਹੋ ਆਪਣੇ ਹੱਥ ਨਾਲ?
ਹਾਂਜੀ ਹਾਂਜੀ, ਹਾਂ, ਜਿਵੇਂ ਟੈਗ ਨੰਬਰ ਆ ਜੀ, ਇਹਦੇ 'ਤੇ ਹੀ ਇਹਦਾ ਸਾਰਾ ਰਿਕਾਰਡ ਨਿਕਲ ਆਉਣਾ, L0712।
ਹਾਂਜੀ ਹਾਂਜੀ। ਹੁਣ ਮੰਨ ਲਓ ਤੁਸੀਂ ਆਹ ਵੇਚਣਾ ਹੋਵੇ ਤਾਂ ਤੁਸੀਂ ਉਹ ਬੁੱਕ 'ਚੋਂ ਦੇਖ ਕੇ?
ਹਾਂਜੀ, ਉਹ ਬੁੱਕ ਦੇ ਵਿੱਚ ਇਹਦਾ ਕਿੰਨਵਾਂ ਸੂਆ ਹੈਗਾ ਜੀ, ਕਿੰਨੇ ਬੱਚੇ ਦਿੰਦੀ ਆ, ਬੱਚਿਆਂ ਦਾ ਬਰਥ ਵੇਟ, ਕਈ ਬੱਕਰੀਆਂ ਬੱਚੇ ਮਾੜੇ ਦਿੰਦੀਆਂ ਨੇ ਤੇ ਉਹਨੂੰ ਤਾਂ ਵੈਸੇ ਅਸੀਂ ਰੱਖਦੇ ਨਹੀਂ ਫਾਰਮ 'ਤੇ ਕਦੇ, ਪਰ ਇਹਦੇ ਤੋਂ ਸਾਰਾ ਰਿਕਾਰਡ ਨਿਕਲ ਆਊਗਾ, ਉਹਦੇ ਕਿੰਨੇ ਬੱਚੇ ਦਿੱਤੇ ਸੀ, ਕਿੰਨਾ ਬਰਥ ਵੇਟ ਸੀਗਾ, ਸਾਰਾ ਕੁਝ ਨਿਕਲ ਆਉਂਦਾ ਜੀ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ ਹਾਂਜੀ। ਹੂੰ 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 ਹੂੰ। ਤੁਸੀਂ ਅੱਜ ਤੱਕ ਕਿੰਨੀ ਕੁ ਸੇਲ ਕਰਤੀ?
ਕਾਫੀ ਜਾਨਵਰ ਸੇਲ ਕੀਤੇ ਹੋਏ ਆ ਜੀ।
ਤੁਹਾਨੂੰ ਕਦੇ ਕੋਈ ਉਲਾਂਭਾ ਆਇਆ ਕਿ ਹਾਂ ਵੀ ਤੁਸੀਂ ਗਲਤ ਬੱਕਰਾ ਜਾਂ ਬੱਕਰੀ ਦੇ ਦਿੱਤੀ ਸਾਨੂੰ?
ਨਹੀਂ ਜੀ, ਬਿਲਕੁਲ ਨਹੀਂ, ਅਸੀਂ ਨਹੀਂ, ਕਦੇ ਨਹੀਂ ਆਇਆ ਜੀ।
ਕਦੇ ਵੀ ਨਹੀਂ ਆਇਆ?
ਸਾਡੇ ਜਿਵੇਂ ਮੱਝਾਂ ਦਾ ਵੀ ਕੰਮ ਸੀਗਾ ਤਾਂ ਹਜੇ ਵੀ ਜਿਨ੍ਹਾਂ ਲੋਕਾਂ ਨੂੰ ਆਪਾਂ ਜਾਨਵਰ ਸੇਲ ਕੀਤੇ ਉਹ ਵਰਤਦੇ ਨੇ ਆਪਣੇ ਨਾਲ, ਹਜੇ ਵੀ ਫੋਨ 'ਤੇ ਗੱਲ ਕਰਦੇ ਆ, ਜਾਂ ਉਹਨਾਂ ਦੀ ਕਦੇ ਵੀਡੀਓ ਬਣੀ ਆ ਤਾਂ ਵੀਡੀਓ 'ਚ ਜ਼ਿਕਰ ਵੀ ਕਰਦੇ ਆ ਕਿ ਅਸੀਂ ਉਹਨਾਂ ਤੋਂ ਜਾਨਵਰ ਖਰੀਦ ਕੇ ਲੈ ਕੇ ਆਏ ਸੀਗੇ।
ਅੱਛਾ ਜੀ। ਹੂੰ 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 ਹੂੰ। ਮਤਲਬ ਉਹ ਵੀ ਅੱਗੇ ਆਪਣਾ ਵਧੀਆ ਕਰ ਰਹੇ ਨੇ।
ਅਸੀਂ ਹਜੇ ਪੱਠਾਂ ਤਾਂ ਸੇਲ ਨਹੀਂ ਕਰਦੇ, ਜਿਹੜੇ ਬਰੀਡਰ ਬੱਚੇ ਸੇਲ ਕਰਦੇ ਆ ਜੀ, ਅਸੀਂ ਉਹਦਾ ਪੂਰਾ ਰਿਕਾਰਡ ਰੱਖਦੇ ਹਾਂ ਆਪਦੇ ਕੋਲੇ, ਕਿਹੜੇ ਪਿੰਡ ਗਿਆ, ਜਿੱਦੇ ਅਸੀਂ ਦਿੱਤਾ ਉਹਦਾ ਬਾਡੀ weight ਕਿੰਨਾ ਸੀ।
ਹਾਂਜੀ। ਅੱਛਾ ਅੱਛਾ।
ਸਾਨੂੰ ਕੋਈ ਮਤਲਬ ਨਹੀਂ ਅਸੀਂ ਪੈਸੇ ਲੈ ਦੇਤਾ, ਪਰ ਅਸੀਂ ਉਹਨੂੰ ਪੁੱਛਦੇ ਹਾਂ ਵੀ ਹੁਣ ਉਹਦਾ ਬਾਡੀ weight ਕਿੰਨਾ ਹੋ ਗਿਆ, ਤਾਂ ਕਿ ਉਹਦਾ ਅਸੀਂ ਸਾਡੇ ਕੋਲੇ ਵੀ ਰਿਕਾਰਡ ਰਹੇ।
ਹਾਂ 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 ਹਾਂ। ਤੁਹਾਡੇ ਕੋਲ ਰਿਕਾਰਡ ਰਵੇ, ਇਹਦਾ ਕੀ ਮਤਲਬ ਵੈਸੇ ਕਿਉਂ ਰਹੇ? ਕਿਉਂਕਿ ਉਹ ਤਾਂ ਹੁਣ ਤੁਸੀਂ ਕਰਤਾ ਨਾ ਸੇਲ।
ਇੱਕ ਤਾਂ ਅਸੀਂ ਸੇਲ ਕਰਤਾ, ਚਲੋ ਸਾਨੂੰ ਪਤਾ ਲੱਗੂ ਉਹਨਾਂ ਨੇ ਕੈਸੀ ਉਹਦੀ ਸਾਂਭ ਸੰਭਾਲ ਕੀਤੀ ਆ।
ਹਾਂਜੀ ਹਾਂਜੀ।
ਇੱਕ ਵਾਰੀ ਜਦੋਂ ਕਿਸੇ ਦਾ ਨਾਂ ਚੱਲ ਜਾਂਦਾ ਜੀ, ਉਹਦੇ ਨਾਂ ਤੇ ਹੀ ਲੋਕੀ ਬੱਕਰੇ ਵੇਚਣ ਲੱਗ ਜਾਂਦੇ। ਮੱਝਾਂ ਦੇ ਵਿੱਚ ਵੀ ਇਹੀ ਕੰਮ ਆ, ਤਾਂ ਹਰੇਕ ਖੇਤਰ ਦੇ ਵਿੱਚ ਵੀ ਉਹਨਾਂ ਦੇ ਨਾਂ ਤੇ, ਤਾਂ ਕਿ ਅਸੀਂ ਅਗਲੇ ਨੂੰ ਦੱਸ ਸਕੀਏ ਵੀ ਇਹ ਸਾਡੇ ਫਾਰਮ ਤੋਂ ਗਿਆ ਸੀ ਜਾਂ ਨਹੀਂ ਗਿਆ ਸੀਗਾ।
ਹੂੰ ਹੂੰ ਹੂੰ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਉਹਦੇ ਲਈ ਅਸੀਂ ਪ੍ਰੋਪਰ ਉਹਦਾ ਵੀ ਰਿਕਾਰਡ ਰੱਖਦੇ ਹਾਂ ਜਿਹੜਾ ਅਸੀਂ ਸੇਲ ਕਰਦੇ ਹਾਂ।
ਠੀਕ ਹੈ, ਮਤਲਬ ਉਹ ਜਿਹੜਾ ਤੁਸੀਂ ਵੇਚਤਾ ਉਹਦਾ ਵੀ ਰਿਕਾਰਡ, ਬਾਕੀ ਜਿਹੜੇ ਹੈਗੇ ਨੇ ਫਾਰਮ ਤੇ ਉਹਨਾਂ ਦਾ ਤਾਂ ਰੱਖਣਾ ਰੱਖਣਾ ਹੀ ਰੱਖਣਾ।
ਹਾਂ, ਉਹਨਾਂ ਦਾ ਰਿਕਾਰਡ ਤਾਂ ਹੈ ਹੀ ਹੈ।
ਇਹ ਫਿਰ ਜਿਵੇਂ ਜਿਵੇਂ ਬੱਕਰੇ ਅਲੱਗ ਪੋਰਸ਼ਨ 'ਚ ਰੱਖੇ ਹੋਏ ਨੇ, ਮੇਮਣੇ ਅਲੱਗ ਰੱਖੇ ਹੋਏ ਨੇ ਜਾਂ ਮਿਕਸ ਹੈ ਸਾਰਾ ਕੁਝ?
ਹਾਂਜੀ, ਨਹੀਂ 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 ਜੀ, ਜਿਵੇਂ ਉਹ ਬਰੀਡਰ ਸਾਰੇ ਆਪਣੇ ਉਸ ਪੋਰਸ਼ਨ ਚਲੇ ਗਏ, ਬੱਚਿਆਂ ਵਾਲੀਆਂ ਬੱਕਰੀਆਂ ਇਹਦੇ 'ਚ ਆ ਗਈਆਂ, ਜਿਹੜੀਆਂ ਸੂਣ ਵਾਲੀਆਂ ਨੇ ਉਹ ਇਸ ਪੋਰਸ਼ਨ ਦੇ ਵਿੱਚ ਆ ਗਈਆਂ, ਉਹ ਪੱਠਾਂ ਦਾ ਅਲੱਗ ਸਾਈਜ਼ ਆ ਗਿਆ, ਜਿਹੜੀ ਛੋਟੀਆਂ ਨੇ ਉਹਨਾਂ ਦਾ ਅਲੱਗ ਸਾਈਜ਼ ਆ ਗਿਆ।
ਹਾਂ। ਠੀਕ ਹੈ। ਹਾਂਜੀ। ਠੀਕ ਹੈ। ਹੂੰ ਹੂੰ ਹੂੰ।
ਇਸ ਤਰ੍ਹਾਂ ਇਹ ਜਿਹੜੇ ਨਵੇਂ ਜਨਮੇ ਬੱਚੇ ਨੇ ਉਹ ਬੱਚੇ ਨੇ ਜੀ, ਜਿਹੜੇ ਹੁਣੇ ਥੋੜੇ
ਠੀਕ ਹੈ, ਤੇ ਜਿਹੜੇ ਉਹ ਉੱਥੇ ਪਏ ਸੀਗੇ ਇਹ ਜਨਮੇ ਜਿਹੜੇ ਉਹ ਦੱਸ ਰਹੇ ਸੀਗੇ ਸੁਲਤਾਨ ਨੇ ਜਿਹੜੇ ਦਿੱਤੇ ਆ।
ਸੁਲਤਾਨ ਦੇ ਬੱਚੇ ਆ ਗਏ। ਹਾਂਜੀ, ਸੁਲਤਾਨ ਦੇ ਦੂਸਰਿਆਂ ਦੇ ਵੀ ਆ ਜੀ।
ਹਾਂਜੀ। ਇੱਕ ਜਿਹੜਾ ਜਿਵੇਂ ਹੁਣ ਉਹ ਪਾਣੀ ਦੇ ਤੁਸੀਂ ਰੱਖੇ ਹੋਏ ਨੇ ਟੱਬ ਜੇ, ਤਾਂ ਇਹ ਕਿੰਨਾ ਕੁ ਇਹਨਾਂ ਨੂੰ ਪਾਣੀ ਦਿਨ 'ਚ ਚਾਹੀਦਾ ਹੁੰਦਾ ਬੱਕਰੀਆਂ ਨੂੰ?
ਹਾਂਜੀ, ਗਰਮੀ ਦੇ ਵਿੱਚ ਤਾਂ ਹਮੇਸ਼ਾ ਹੀ ਆ, ਉਹਨੂੰ ਚੇਂਜ ਕਰਦੇ ਰਹੀਦਾ ਜੀ, ਵੀ ਤਾਂ ਕਿ ਠੰਡਾ ਪਾਣੀ ਤੇ ਸਾਫ਼ ਪਾਣੀ ਇਹਨਾਂ ਨੂੰ ਮਿਲਦਾ ਰਹੇ।
ਹਾਂਜੀ। ਹੂੰ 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 ਹੂੰ।
ਤੇ ਸਰਦੀਆਂ ਦੇ ਵਿੱਚ ਰਾਤ ਨੂੰ ਚੱਕ ਦਈਦਾ, ਦਿਨੇ ਤਾਂ ਅਸੀਂ ਰੱਖਦੇ ਹੀ ਰੱਖਦੇ ਹਾਂ ਉਹਨੂੰ, ਬਸ ਚੇਂਜ ਕਰ ਦਈਦਾ ਤਾਂ ਕਿ ਕੋਸਾ ਪਾਣੀ ਇਹਨਾਂ ਨੂੰ ਮਿਲਦਾ ਰਹੇ।
ਨਹੀਂ, ਕਿੰਨਾ ਕੁ ਇੱਕ ਬੱਕਰੀ ਕਿੰਨਾ ਕੁ ਪਾਣੀ ਪੀ ਲੈਂਦੀ ਹੈ ਵੈਸੇ?
ਨਹੀਂ, ਇਹਦੀ ਕੋਈ ਲਿਮਿਟ ਤਾਂ ਹੈ ਨਹੀਂ ਜੀ, ਉਹ ਜਿੰਨਾ ਆਪਾਂ ਆਪਦੇ ਹਿਸਾਬ ਨਾਲ ਜਿੰਨਾ ਮਰਜ਼ੀ ਪੀ ਲਏ, ਆਪਾਂ ਉਹਨੂੰ ਅਵੇਲੇਬਲ ਰੱਖਦੇ ਹਾਂ ਉਹਦੇ ਸਾਹਮਣੇ।
ਉਹ ਆਪਣੇ ਹਿਸਾਬ ਨਾਲ ਹੈ। ਠੀਕ ਹੈ, ਤੇ ਇਹਨਾਂ ਦਾ ਵਜਨ ਕਿੰਨਾ ਹੁੰਦਾ? ਜਿਵੇਂ ਆਪਾਂ ਆਈਡੀਅਲ ਵਜਨ ਕਿ ਹਾਂ ਵੀ ਇਹ ਵਧੀਆ ਬੱਕਰੀ ਹੈ, ਇਹਦਾ ਵਜਨ ਇੰਨਾ ਹੋਣਾ ਚਾਹੀਦਾ।
ਵਜਨ ਡਿਪੈਂਡ ਕਰਦਾ ਜੀ ਬੱਕਰੀ ਬੱਕਰੀ ਤੇ, 50 ਕਿਲੋ ਦੀ ਬੱਕਰੀ ਵੀ ਹੈਗੀ ਆ, ਕੁਆਂਟਲ ਦੇ ਕਰੀਬ ਵਾਲੀ ਬੱਕਰੀ ਵੀ ਹੈਗੀ ਆ।
ਹੂੰ। ਆਪਣੇ ਕੋਲ ਕਿੰਨੀ ਹੈ ਸਭ ਤੋਂ ਜ਼ਿਆਦਾ ਭਾਰ ਵਾਲੀ?
ਕੁਆਂਟਲ ਦੇ ਕਰੀਬ ਵੀ ਹੈਗੀਆਂ ਬੱਕਰੀਆਂ ਆਪਣੇ ਕੋਲ। ਆਹ ਸਾਰੀਆਂ ਜਿਵੇਂ ਵੱਡੀਆਂ ਬੱਕਰੀਆਂ ਖੜੀਆਂ ਨੇ ਜੀ, ਉਹ ਖੜੀਆਂ ਨੇ, ਕਾਫੀ ਵੱਡੀਆਂ ਬੱਕਰੀਆਂ ਹੈਗੀਆਂ ਨੇ ਆਪਣੇ ਕੋਲੇ।
ਹਾਂਜੀ ਹਾਂਜੀ। ਐਵੇਂ ਹੁੰਦਾ ਕਿ ਜਿਹੜੀ ਬੱਕਰੀ ਦਾ ਭਾਰ ਜ਼ਿਆਦਾ ਹੋਵੇ ਲੋਕ ਉਹਨੂੰ ਖਰੀਦਣਾ ਪਸੰਦ ਕਰਦੇ?
ਬਿਲਕੁਲ ਜੀ, ਜੇ ਕੁਆਲਿਟੀ ਲੈਣੀ ਹੈ ਤਾਂ ਆਪਾਂ ਨੂੰ ਵੱਡੀ ਬੱਕਰੀ, ਉਹ ਉਨੇ ਹੀ ਉਹਦੇ ਜਿਹੜੇ ਬੱਚੇ ਹੋਣਗੇ ਉਹ ਹੈਲਦੀ ਹੋਣਗੇ ਜਦੋਂ ਬੱਚੇ ਦਊਗੀ ਆਪਾਂ ਨੂੰ।
ਹੂੰ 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 ਹੂੰ।
ਜੇ ਉਹਦਾ ਖੁਦ ਦਾ weight ਘੱਟ ਆ ਤਾਂ ਫਿਰ ਉਹਨੇ ਬੱਚੇ ਵੀ ਛੋਟੇ ਦੇਣੇ ਆ ਜੀ।
ਹਾਂਜੀ।
ਇੱਕ ਸਰ ਮੈਂ ਦੇਖ ਰਹੀ ਸੀਗੀ ਕਿ ਮੈਂ ਵੈਸੇ ਜਿੰਨਾ ਕੁ ਮੈਂ ਸੁਣਿਆ ਵੀ ਜਿਹੜੀ Beetal ਬੱਕਰੀ ਹੁੰਦੀ ਆ, ਉਹ ਕਾਲੇ ਰੰਗ ਦੀ ਹੁੰਦੀ ਆ, ਤਾਂ ਇਹ ਭੂਰੀਆਂ ਵੀ ਨੇ ਵਿੱਚ, ਡੱਬ ਡੱਬੀਆਂ ਜਿਹੀਆਂ ਵੀ ਨੇ, ਇਹਨਾਂ ਦਾ ਕੀ ਰੀਜ਼ਨ ਆ?
ਨਹੀਂ, ਇੱਕ ਜ਼ਰੂਰੀ ਨਹੀਂ ਕਾਲੀਆਂ ਹੀ Beetal ਨੇ ਜੀ।
ਹਾਂਜੀ।
ਪੱਕਾ ਲੋਹਾ ਰੰਗ ਵੀ ਆ ਜਾਂਦਾ ਇਹਦੇ 'ਚ, ਭੂਰੇ ਰੰਗ 'ਚ ਵੀ ਆ ਜਾਂਦੀ ਆ।
ਠੀਕ ਹੈ। ਪੱਕਾ ਲੋਹਾ ਕਿਹੜਾ, ਜਿਹੜਾ ਪੂਰਾ ਐਨ ਗੂੜਾ?
ਆਹ ਵਾਲਾ, ਹਾਂਜੀ, ਇਹਨੂੰ ਪੱਕਾ ਲੋਹਾ ਕਹਿ ਦਿੰਦੇ ਆਪਾਂ ਜੀ।
ਅੱਛਾ, ਉਹ ਵਾਲਾ। ਠੀਕ ਹੈ ਜੀ।
ਤੇ ਦੂਸਰੇ ਰੰਗਾਂ 'ਚ ਵੀ ਆ ਜਾਂਦੀਆਂ ਨੇ। ਇਹ ਵੀ Beetal ਹੀ, ਇਹਨੂੰ ਵੈਸੇ ਭੂਰੀ ਆ, ਨਾਗਰੀ ਕਹਿ ਸਕਦੇ ਆਪਾਂ, ਪਰ ਇਹ Beetal ਨਹੀਂ, ਰੰਗ ਦਾ ਕੋਈ ਐਡਾ ਇਸ਼ੂ ਨਹੀਂ, ਪਰ ਠੀਕ ਹੈ ਡਿਮਾਂਡ ਕਾਲੇ ਦੀ
ਹਾਂਜੀ ਹਾਂਜੀ। ਮਤਲਬ ਰੰਗ ਦਾ ਕੋਈ ਉਹ ਨਹੀਂ ਹੈਗਾ? ਡਿਮਾਂਡ ਕਾਲੇ ਦੀ ਹੈ, ਇਹਦਾ ਕੋਈ ਰੀਜ਼ਨ ਤਾਂ ਹੋਏਗਾ।
ਤੇ ਲੋਹੇ ਦੀ ਨਹੀਂ, ਬਸ ਉਹ ਤਾਂ ਬਣਾਉਣ ਤੇ ਹੈ ਜੀ। ਕਈ ਵਾਰੀ ਕੋਈ ਟ੍ਰੈਂਡ ਡੱਬੇ ਦਾ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਇਸ ਬੱਕਰੀ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਇਹਦੇ ਕੰਨ ਦੇਖੋ, ਇਹਦੀ ਹਾਈਟ ਦੇਖੋ। ਇਹ ਵੀ ਸਾਡੀ ਸਪੈਸ਼ਲ ਬੱਕਰੀ ਹੈ ਜੀ।
ਠੀਕ ਹੈ। ਇਹਨਾਂ ਦੇ ਤੁਸੀਂ ਇਹ ਥੈਲੇ ਜੇ ਕਿਉਂ ਪਾਏ ਹੋਏ ਆ?
ਇਹਨਾਂ ਦੇ ਹੈਗਾ ਜੀ, ਜਿਵੇਂ ਬੱਚੇ ਵਾਰ-ਵਾਰ ਇਹਦਾ ਦੁੱਧ ਨਾ ਪੀਣ, ਪ੍ਰੋਪਰ ਟਾਈਮ ਤੇ ਇਹਨਾਂ ਨੂੰ ਦੁੱਧ ਦਿੱਤਾ ਜਾਂਦਾ ਬੱਚਿਆਂ ਨੂੰ।
ਠੀਕ ਹੈ। ਹੂੰ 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 ਹੂੰ।
ਜਿਵੇਂ ਛੋਟੇ ਆ ਤਾਂ ਉਹਨਾਂ ਨੂੰ 3 ਵਾਰੀ ਦਿਨ 'ਚ ਆਪਾਂ ਪਿਆਉਂਦੇ ਆ, ਤਾਂ ਉਸ ਕਰਕੇ ਵੀ ਇਹਨੂੰ ਵਾਰ-ਵਾਰ ਡਿਸਟਰਬ ਨਾ ਕਰਨ। ਜਾਂ
ਬੱਚੇ ਕਿੰਨੀ ਇੱਕ ਦਿਨ ਚ ਆਪਾਂ ਕਿੰਨਾ ਦੁੱਧ ਮਤਲਬ ਪਿਲਾਉਣਾ ਚਾਹੀਦਾ ਬੱਚੇ ਨੂੰ?
ਬੱਕਰਿਆਂ ਤੇ ਉਹਨਾਂ ਬੱਚਿਆਂ ਤੇ ਛੱਡ ਦਈਦਾ ਜੀ ਕਿੰਨਾ ਪੀਂਦੇ ਨੇ ਜੀ। ਜਿਸ ਬੱਕਰੀ ਦਾ ਜ਼ਿਆਦਾ ਦੁੱਧ ਹੁੰਦਾ ਤਾਂ ਬੱਚੇ ਖੁਦ ਹੀ ਛੱਡ ਦਿੰਦੇ ਨੇ, ਜਿੰਨਾ ਉਹਨਾਂ ਨੇ ਆਪਦੀ ਕੰਪੈਸਿਟੀ ਦੇ ਮੁਤਾਬਕ ਪੀ ਲੈਣਾ ਹੁੰਦਾ।
ਹਾਂਜੀ ਹਾਂਜੀ। ਅੱਛਾ। ਠੀਕ ਹੈ, ਦਿਨ 'ਚ ਦੋ ਵਾਰੀ ਹੈ ਫਿਰ?
ਛੋਟੇ ਬੱਚਿਆਂ ਨੂੰ 3 ਵਾਰੀ, ਫਿਰ ਦਿਨ 'ਚ 2 ਵਾਰੀ ਪਿਆਉਂਦੇ ਆ ਜੀ।
ਤੇ ਛੋਟੇ ਬੱਚਿਆਂ ਨੂੰ ਖੁਰਾਕ ਦਾ ਕਿਵੇਂ ਕਰਦੇ ਹੋ, ਕਿਵੇਂ ਦੇਣੀ ਚਾਹੀਦੀ ਹੈ ਇਹਨਾਂ ਨੂੰ?
ਖੁਰਾਕ ਪਹਿਲਾਂ ਤਾਂ ਅਸੀਂ ਦੁੱਧ ਹੀ ਪਾਲਦੇ ਹੈਗੇ ਆ ਜੀ, ਖੁੱਲ੍ਹਾ ਦੁੱਧ ਪਿਆਉਂਦੇ ਹਾਂ ਬੱਚਿਆਂ ਨੂੰ।
ਹਾਂਜੀ। ਕਿੰਨੇ ਕੁ ਦਿਨ?
ਮੰਨ ਲਓ 20 ਕੁ ਦਿਨ ਤਾਂ ਅਸੀਂ ਉਹਨਾਂ ਨੂੰ 20-25 ਦਿਨ ਤਾਂ ਦੁੱਧ 'ਤੇ ਹੀ ਰੱਖਦੇ ਹੈਗੇ ਆ।
ਅੱਛਾ, ਇਕੱਲੇ ਦੁੱਧ ਤੇ।
ਫਿਰ ਉਹਨਾਂ ਦੇ ਅੱਗੇ ਛੋਲਿਆਂ ਦਾ ਛਿਲਕਾ ਜਾਂ ਸੋਇਆਬੀਨ ਦਾ ਛਿਲਕਾ ਰੱਖਦੇ ਹਾਂ ਤਾਂ ਕਿ ਥੋੜ੍ਹਾ ਥੋੜ੍ਹਾ ਮੂੰਹ ਮਾਰਨਾ ਸਟਾਰਟ ਕਰਨ ਉਹਨੂੰ।
ਹਾਂਜੀ। ਹਾਂ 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 ਹਾਂ। ਠੀਕ ਹੈ।
ਬਸ ਫਿਰ ਇਸੇ ਤਰ੍ਹਾਂ ਥੋੜ੍ਹੀ ਸਟਾਰਟਰ ਫੀਡ ਉਹਨਾਂ ਨੂੰ ਬੱਚਿਆਂ ਵਾਸਤੇ ਸ਼ੁਰੂ ਕਰ ਦਈਦੀ ਹੈ ਜੀ।
ਹਾਂਜੀ।
ਹਾਂਜੀ,
ਇਹ ਫੀਡ ਵਗੈਰਾ ਜਾਂ ਜਿਹੜੇ ਤੁਸੀਂ ਕਹਿ ਰਹੇ ਹੋ ਛੋਲਿਆਂ ਦਾ ਛਿਲਕਾ, ਇਹ ਤੁਸੀਂ ਕਿੱਥੋਂ ਲੈਂਦੇ ਹੋ ਸਾਰਾ ਕੁਝ?
ਛਿਲਕਾ, ਹਾਂਜੀ, ਇਹ ਜਗਰਾਉਂ ਤੋਂ ਜੀ।
ਮਤਲਬ ਲੋਕਲ ਤੋਂ ਹੀ?
ਹਾਂਜੀ, ਲੋਕਲ।
ਇੱਥੇ ਤੁਸੀਂ ਖੇਤ 'ਚ ਕਿਹੜੀ ਕਿਹੜੀ ਚੀਜ਼ ਲਗਾਈ ਹੋਈ ਹੈ?
ਖੇਤ ਜਿਵੇਂ ਹੁਣ ਕਣਕ ਵੱਢੀ ਜਾਣੀ ਹੈ ਜੀ, ਤਾਂ ਖੇਤ ਦੇ ਵਿੱਚ ਜੰਤਰ, ਬਾਜਰਾ, ਇਸ ਤਰ੍ਹਾਂ 3-4 ਚੀਜ਼ਾਂ ਮਿਕਸ ਕਰਕੇ ਅਸੀਂ 6-7 ਕਿੱਲੇ ਲਾ ਲੈਂਦੇ ਹਾਂ।
ਹਾਂਜੀ। ਹੂੰ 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 ਹੂੰ।
ਅਤੇ ਉਦੋਂ ਗਰਮੀਆਂ ਦਾ ਟਾਈਮ ਆ ਜਾਂਦਾ, ਇੱਕ ਤਾਂ ਟੀਨਾਂ ਦੇ ਥੋੜ੍ਹਾ ਤਪਣ ਦਾ ਹੁੰਦਾ, ਵੈਸੇ ਆਪਾਂ ਪ੍ਰਬੰਧ ਕੀਤਾ, ਤੁਸੀਂ ਵੈਂਟੀਲੇਸ਼ਨ ਵਾਲੇ ਲੱਗੇ ਵੇ ਨੇ ਆਪਣੇ,
ਹਾਂਜੀ, ਮੈਂ ਦੇਖ ਰਹੀ ਸੀ ਸਾਰੇ ਫਾਰਮ ਦੇ ਆਲੇ ਦੁਆਲੇ ਲੱਗੇ ਹੋਏ ਆ।
ਲੱਗੇ ਵੇ ਨੇ। ਇਹਦੇ ਇਹ ਕੋਈ ਆਪਾਂ ਇਹਨਾਂ ਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਦੇਣਾ ਜੀ, ਇਹ ਹਵਾ ਦੇ ਨਾਲ ਹੀ ਘੁੱਕਦੇ ਰਹਿੰਦੇ ਨੇ ਅਤੇ ਗਰਮੀ ਜਿਹੜਾ ਟੈਂਪਰੇਚਰ 'ਚ 3-4 ਡਿਗਰੀ ਦਾ ਫਰਕ ਪਾ ਦਿੰਦੇ ਨੇ।
ਇਹਨਾਂ ਦਾ ਕੀ ਮਤਲਬ, ਇਹ ਕਿਉਂ ਲਗਾਏ ਆ? ਹਾਂਜੀ। ਅੱਛਾ। ਅੱਛਾ, ਇਹ ਗਰਮੀਆਂ 'ਚ ਹੀ ਮਤਲਬ ਹੁੰਦਾ ਜਾਂ ਸਰਦੀਆਂ 'ਚ ਵੀ ਲੱਗੇ ਰਹਿੰਦੇ ਨੇ?
ਹਾਂਜੀ, ਸਰਦੀਆਂ 'ਚ ਲੱਗਿਆ, ਜਿਵੇਂ ਹੁਣ ਬੰਦ ਹੋ ਗਿਆ ਪਰਾਲੀ ਲਾ ਕੇ, ਅੰਦਰ ਸਮੈਲ ਪੈਦਾ ਹੋਊਗੀ, ਇਹਨਾਂ ਨੇ ਉਹ ਸਮੈਲ ਨਹੀਂ ਆਉਣ ਦੇਣੀ, ਉਹ ਸਾਰੀ ਉਹ ਆਊਟ ਹੋਈ ਜਾਂਦੀ ਆ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਠੀਕ ਹੈ। ਇੱਕ ਹਾਂਜੀ
ਗਰਮੀਆਂ ਦੇ ਵਿੱਚ ਆਪਾਂ ਖੇਤ ਇੱਦਾਂ ਲਾ ਦਿੰਦੇ ਹਾਂ ਅਤੇ ਗਰਮੀਆਂ 'ਚ ਖੇਤ ਦਰਖਤ ਆਪਣੇ ਵਾਧੂ ਲੱਗੇ ਹੋਏ ਨੇ ਜੀ, ਅਤੇ ਦੁਪਹਿਰਾ ਗਰਮੀਆਂ ਦਾ ਉੱਥੇ ਕੱਟ ਆਉਂਦੀਆਂ ਨੇ।
ਹਾਂਜੀ ਹਾਂਜੀ। ਠੀਕ ਹੈ, ਮਤਲਬ ਤੁਸੀਂ ਜਿਹੜਾ ਖੇਤ 'ਚ ਸਾਰਾ ਕੁਛ ਉਗਾ ਰਹੇ ਹੋ, ਉਹ ਬੱਕਰੀਆਂ ਵਾਸਤੇ ਹੀ ਆ?
ਹਾਂਜੀ, ਬੱਕਰੀਆਂ ਵਾਸਤੇ, ਹਾਂਜੀ।
ਤੇ ਕੋਈ ਆਪਣਾ ਜਿਵੇਂ ਘਰ ਦੀ ਖੇਤੀ ਵਗੈਰਾ ਨਹੀਂ ਕਰਦੇ?
ਨਹੀਂ, ਖੇਤੀ ਕਰਦੇ ਹਾਂ ਜੀ, ਖੇਤੀ ਕਰਦੇ ਹਾਂ।
ਘਰ ਖੇਤੀ ਵੀ ਕਰਦੇ ਹੋ? ਅੱਛਾ।
ਪਹਿਲਾਂ ਔਰਗੈਨਿਕ ਕਣਕ ਪੈਦਾ ਕਰਦੇ ਸੀਗੇ।
ਹਾਂਜੀ।
ਇਸ ਵਾਰ 1 ਕਿੱਲੇ ਦੇ ਵਿੱਚ ਅਮਰੂਦਾਂ ਦਾ ਬਾਗ ਲਾਇਆ, ਉਹਦੇ ਵਿੱਚ ਘਰੇਲੂ ਲੋੜ ਮੁਤਾਬਕ ਛੋਲੇ ਲਾਏ ਨੇ ਜੀ, ਮਸਰੀ ਲਾਈ ਆ, ਲਸਣ ਲਾਇਆ, ਪਿਆਜ਼ ਲਾਏ ਨੇ, ਮਟਰ ਲਾਏ ਨੇ, ਮੇਥੀ ਸਾਰਾ ਕੁਛ ਔਰਗੈਨਿਕ ਅਤੇ
ਠੀਕ ਹੈ। ਫਿਰ ਤਾਂ ਬਹੁਤ ਕੁਝ ਲਾਇਆ ਹੋਇਆ ਹੈ। ਮਤਲਬ ਖੇਤੀਬਾੜੀ ਵੀ ਕਰਦੇ ਹੋ ਤੇ ਪਸ਼ੂ ਪਾਲਣ 'ਚ ਵੀ ਤੁਹਾਡਾ ਪੂਰਾ ਇੰਟਰਸਟ ਹੈ।
ਗਾਜਰਾਂ, ਸੌਂਫ, ਇਹ ਉਹ ਸਾਰਾ ਕੁਛ 1 ਕਿੱਲੇ ਦੇ ਵਿੱਚ ਐਤਕੀ ਔਰਗੈਨਿਕ ਹੀ ਕੀਤਾ ਜੀ।
ਠੀਕ ਹੈ ਸਰ, ਠੀਕ ਹੈ।
ਹਾਂਜੀ, ਇਹ ਕੱਪੜੇ ਬਹੁਤ ਘੱਟ ਮਿਲਣ ਵਾਲੀ ਕਿਸਮ ਆ ਜੀ, ਇਹਨੂੰ ਮੱਖੀ ਚੀਨੀ ਕਿਹਾ ਜਾਂਦਾ। ਪਾਕਿਸਤਾਨ 'ਚ ਜ਼ਿਆਦਾਤਰ ਮਿਲਦੀ ਹੈ ਜੀ, ਆਪਣੇ ਲੋਕਾਂ ਦੀ ਬੜੀ ਪਸੰਦ ਆ।
ਜਿਹੜੇ ਆਪਣੇ ਲੋਕ ਨੇ ਉਹ ਪਾਕਿਸਤਾਨ ਤੋਂ ਮੰਗਵਾਉਣ ਬਾਰੇ ਵੀ ਸੋਚਦੇ ਨੇ ਕਿ ਇਹਨੂੰ ਮੰਗਾਇਆ ਜਾਵੇ।
ਹਾਂਜੀ।
ਇਹ ਵੀ ਸਾਡੇ ਕੋਲ ਇੱਕ ਬੜਾ ਦੇਖਣ 'ਚ ਬਹੁਤ ਖੂਬਸੂਰਤ ਹੈ ਜੀ, ਦੇਖਣ 'ਚ ਬਹੁਤ ਖੂਬਸੂਰਤ ਆ।
ਇਹਦੀ ਖਾਸੀਅਤ ਕੀ ਹੈ? ਵੀ ਦੇਖਣ 'ਚ ਸੋਹਣੀ ਆ। ਉਵੇਂ ਦੁੱਧ ਦੇ ਉਤਪਾਦਨ ਕਿੰਨਾ ਕੁ ਇਹਦਾ?
ਦੁੱਧ ਉਤਪਾਦਨ ਤਾਂ ਉਹੀ Beetal ਵਾਲਾ ਹੀ ਹੈ ਜੀ, ਸੇਮ ਹੀ ਆ, ਦੁੱਧ ਉਤਪਾਦਨ ਉਹੀ ਆ, ਬਸ ਇਹ ਇੱਕ ਕਲਰ ਨੂੰ ਜ਼ਿਆਦਾ।
ਸੇਮ ਹੀ ਹੁੰਦਾ। ਠੀਕ ਹੈ। ਇਹ ਹੈਗੀ ਤਾਂ Beetal ਹੀ ਆ, ਪਰ ਐਂ ਕਿ ਪਾਕਿਸਤਾਨ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ ਡਿਜ਼ਾਈਨ।
Beetal ਹੀ ਆ, Beetal ਹੀ ਆ ਜੀ, ਬਸ ਇਹਦੇ ਰੰਗਾਂ ਦਾ ਡਿਜ਼ਾਈਨ ਦੇਖ ਕੇ ਇਹਦਾ ਨਾਂ ਜਿਹੜਾ ਮੱਖੀ ਚੀਨੀ ਹੈ ਜੀ ਇਹਦਾ।
ਠੀਕ ਹੈ ਜੀ।
ਹਾਂਜੀ, ਪਾਕਿਸਤਾਨ 'ਚ ਜ਼ਿਆਦਾ ਪਾਈ ਜਾਂਦੀ ਹੈ।
ਠੀਕ ਹੈ ਸਰ, ਹੁਣ ਜਿਵੇਂ ਆਪਾਂ ਸਾਰੀਆਂ ਗੱਲਾਂ ਬਾਰੇ ਤਾਂ ਜਾਣ ਹੀ ਲਿਆ, ਇਹਨਾਂ ਦਾ ਰੱਖ ਰਖਾਵ, ਹਾਊਸਿੰਗ ਸਿਸਟਮ, ਸਾਰਾ ਕੁਝ।
ਹਾਂਜੀ
ਹੁਣ ਇੱਕ ਜਦੋਂ ਕੋਈ ਵੀ ਬੰਦਾ ਉਹਨੇ ਆਪਣਾ Goat Farming ਕਰਨੀ ਆ, ਤਾਂ ਉਹ ਇਹੀ ਸੋਚਦਾ ਕਿ ਮੈਨੂੰ ਅੱਗੇ ਜਾ ਕੇ ਕਿੰਨਾ ਕੁ ਮੁਨਾਫਾ ਹੋਊਗਾ ਜਾਂ ਲਾਭ ਹੋਊਗਾ, ਤਾਂ ਕਿੰਨਾ ਕੁ ਤੁਹਾਨੂੰ ਲਾਭ ਹੋ ਜਾਂਦਾ ਆਪਣੇ ਇਸ ਫਾਰਮ ਤੋਂ?
ਜੀ ਜੀ। ਇਹਦੇ 'ਚੋਂ ਵਧੀਆ ਪ੍ਰੋਫਿਟ ਹੈ ਜੀ। ਮੈਂ ਨਾਪ ਤੋਲ ਕੇ ਤੁਹਾਨੂੰ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਅਸੀਂ 500 ਬੱਕਰੀ ਦਾ ਫਾਰਮ ਕਰਨਾ ਕਰਕੇ ਹਜੇ ਫੀਮੇਲ ਵੇਚ ਨਹੀਂ ਰਹੇ, ਮੇਲ ਬੱਚੇ ਵੇਚ ਰਹੇ ਆ, ਉਹ ਬੜੇ ਵਧੀਆ ਰੇਟ ਤੇ ਵੇਚ ਰਹੇ ਆ।
ਠੀਕ ਹੈ। ਠੀਕ ਹੈ।
ਜੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਤਾਂ ਫਿਰ ਮੁਨਾਫਾ ਇਹਦੇ 'ਚ ਬਹੁਤ ਵਧੀਆ ਹੈਗਾ।
ਠੀਕ ਹੈ ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਤੇ ਜਿਵੇਂ ਤੁਸੀਂ ਕਿਹਾ ਕਿ ਮੈਂ ਆਪਣਾ ਜਿਹੜਾ ਬੱਕਰੀ ਪਾਲਣ ਦਾ ਜਿਹੜਾ ਧੰਦਾ ਹੈ ਉਹਨੂੰ 500 ਬੱਕਰੀਆਂ ਤੱਕ ਲੈ ਕੇ ਜਾਣਾ, ਤਾਂ ਮੈਂ ਉਮੀਦ ਕਰਦੀ ਹਾਂ ਵੀ ਤੁਹਾਡਾ ਜਿਹੜਾ ਇਹ ਫਾਰਮ ਆ ਸਫਲ ਰਹੇ ਤੇ ਤੁਸੀਂ ਹੋਰਾਂ ਲਈ ਵੀ ਪ੍ਰੇਰਨਾ ਬਣੋ।
ਧੰਨਵਾਦ ਜੀ, ਤੁਸੀਂ ਵੀ ਚੱਲ ਕੇ ਸਾਡੇ ਫਾਰਮ ਤੇ ਆਏ, ਸਾਰਾ ਕਵਰ ਕੀਤਾ ਫਾਰਮ, ਤੁਹਾਡੀ ਟੀਮ ਦਾ ਵੀ ਸਾਰੀ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।